ਸਾਡੇ ਉੱਤੇ ਦੇਖੋ, ਸਾਊਥ ਦੀਆਂ ਫਿਲਮਾਂ ਵੀ ਆ ਰਹੀਆਂ ਨੇ, ਬਾਲੀਵੁੱਡ ਵੀ ਆ ਰਿਹਾ, ਹਾਲੀਵੁੱਡ ਵੀ ਆ ਰਿਹਾ। ਤਾਂ ਕਈ ਵਾਰ ਇਹ ਹੁੰਦਾ ਕਿ ਯਾਰ ਸਾਊਥ ਦੀ ਫਿਲਮ ਬਹੁਤ ਵੱਡੀ ਆ ਰਹੀ ਹੈ ਯਾਰ, ਇਸ ਡੇਟ ਤੇ ਆ ਜਾਵੇ। ਹੁਣ 2 ਹਫ਼ਤੇ ਹਰੇਕ ਫਿਲਮ ਨੂੰ ਚਾਹੀਦੇ ਹੁੰਦੇ ਨੇ ਕਮਾਈ ਕਰਨ ਲਈ। ਪਿੱਛੇ ਅਰਦਾਸ ਆਉਣੀ ਹੈ 13 ਸਤੰਬਰ ਨੂੰ, ਤਾਂ ਪ੍ਰੋਡਿਊਸਰਾਂ ਨੂੰ ਇਹ ਲੱਗਿਆ ਕਿ ਅਰਦਾਸ ਇੱਕ ਵੱਡੀ ਫਰੈਂਚਾਈਜ਼ੀ ਹੈ ਔਰ ਲੋਕ ਉਹਦੇ ਨਾਲ ਜੁੜੇ ਹੋਏ ਨੇ, ਉਹਦੇ ਦੋਵੇਂ ਪਾਰਟ ਬਹੁਤ ਵੱਡੇ ਗਏ ਨੇ, ਓਵਰਸੀਜ਼ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਸੋ ਇਹੀ ਇੱਕ ਕਾਰਨ ਸੀ, ਪਰ ਕਲੈਸ਼ ਹੋ ਗਿਆ। ਬਟ ਕਲੈਸ਼ ਮੈਨੂੰ ਲੱਗਦਾ ਕਿ ਪੋਜ਼ਿਟਿਵ ਵੇ ਦੇ ਵਿੱਚ ਹੋਣਾ ਚਾਹੀਦਾ, ਉਹਨੂੰ ਕੰਪੀਟੀਸ਼ਨ ਨਹੀਂ ਬਣਾ ਲੈਣਾ ਚਾਹੀਦਾ। ਸੋ ਜਿਹੜੀ ਮੈਂ ਦੋਵੇਂ ਫਿਲਮਾਂ ਨੇ ਚੰਗਾ ਕੀਤਾ, ਦੇਖੋ ਦੋਵੇਂ ਫਿਲਮਾਂ ਠੀਕ ਜਾ ਰਹੀਆਂ ਨੇ। ਸੋ ਸਿਨੇਮਾ ਇਹੀ ਹੈ, ਪਹਿਲਾਂ ਲਵ ਪੰਜਾਬ ਤੇ ਇੱਕ ਹੋਰ ਫਿਲਮ ਆਈ ਸੀਗੀ, ਅਰਦਾਸ ਹੀ ਆਈ ਸੀਗੀ ਇੱਕੋ ਡੇਟ ਤੇ, ਉਹ ਦੋਵੇਂ ਫਿਲਮਾਂ ਨੇ ਬਹੁਤ ਸੋਹਣਾ ਬਿਜ਼ਨਸ ਕੀਤਾ ਸੀ।
ਅਰਦਾਸ।
ਸੋ ਜੇ ਸਿਨੇਮਾ ਚੰਗਾ ਨਾ ਬਾਈ ਜੀ, ਚਾਹੇ ਦੋ ਆ ਜਾਣ ਚਾਹੇ ਤਿੰਨ ਆ ਜਾਣ, ਫਿਲਮਾਂ ਚੱਲ ਹੀ ਜਾਂਦੀਆਂ ਨੇ। ਲੋਕ ਉਹ ਬਸ ਇੱਕ ਇਹ ਹੈ ਕਿ ਥੋੜਾ ਜਿਹਾ ਸ਼ੋਅ ਵੰਡੇ ਜਾਂਦੇ ਨੇ ਤੇ ਆਡੀਅੰਸ ਹੈ ਜਿਹੜੀ ਉਹ ਵੰਡੀ ਜਾਂਦੀ ਹੈ। ਚੰਗਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਹੁੰਦਾ, ਆਲਵੇਜ਼ ਬਿਜ਼ਨਸ ਕਰਕੇ ਜਾਂਦਾ।
GANDHI 3 ਤੋਂ ਬਾਅਦ ਗਾਂਧੀ 4 ਦੀ ਵੀ ਤਿਆਰੀ ਹੈ ਜੀ?
ਹਲੇ ਵੀਰੇ ਕੋਈ ਤਿਆਰੀ ਨਹੀਂ, ਹਲੇ ਹੋਰ ਆਉਣੀਆਂ ਨੇ। ਹਲੇ ਹੋਰ ਅਸੀਂ ਚੰਗੀਆਂ ਕਹਾਣੀਆਂ ਦੋ ਤਿੰਨ ਬੰਦਿਆਂ ਦੀ ਅਸੀਂ ਲਾਈਫ ਦੇ ਉੱਤੋਂ ਤੁਹਾਨੂੰ ਦੱਸਾਂਗੇ ਕਿ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਕਿ ਸਾਡੇ ਛੁਪੇ ਹੋਏ ਹੀਰੋ ਨੇ, ਲੁਕੇ ਹੋਏ ਪੰਜਾਬ ਦੇ ਹੀਰੋ ਨੇ, ਜਿਹੜੇ ਬਾਰੇ ਅਸੀਂ ਜਾਣਦੇ ਨਹੀਂ। ਸੋ ਉਹੋ ਜਿਹੇ ਬੰਦੇ ਦੀ ਕਹਾਣੀਆਂ ਅਸੀਂ ਲੈ ਕੇ ਆ ਰਹੇ ਹਾਂ। ਸੋ
ਬਿੰਨੂ ਢਿੱਲੋਂ ਜੀ ਦਾ ਕਰੈਕਟਰ ਵਿੱਚ ਹੈ ਨਹੀਂ, ਪਰ ਬਿੰਨੂ ਢਿੱਲੋਂ ਜੀ ਤੁਹਾਡੇ ਨਾਲ ਨੇ, ਦੋਸਤ ਨੇ।
ਬਿੰਨੂ ਬਾਈ ਮੇਰੇ ਵੱਡੇ ਭਰਾ ਨੇ, ਇਹ ਆਲਵੇਜ਼ ਸਪੋਰਟ ਕਰਦੇ ਨੇ। ਔਰ
ਤੁਸੀਂ ਮੈਨੂੰ ਦੱਸਤਾ ਵੀ ਤੁਹਾਡੇ ਤੋਂ ਵੱਡੇ ਨੇ।
ਮੈਂ ਕਹਿੰਦਾ ਬਾਈ ਬਰਾਬਰ ਹੀ ਆ, ਹੱਥ ਪਾਣੀ ਹੈ।
ਇਹ ਕੰਪਲੀਮੈਂਟ।
ਬਿੰਨੂ ਜੀ ਹੱਸ ਰਹੇ ਹੋ, ਕੋਈ ਸ਼ਬਦ ਬੋਲਦੇ ਹੋ।
ਨਹੀਂ, ਉਹ ਬੋਲਣ ਜੋਗੇ ਰਹੇ ਹੀ ਨਹੀਂ।
ਨਾ ਨਾ, ਬਿੰਨੂ ਬਾਈ ਤਾਂ ਵੀਰੇ ਸਭ ਤੋਂ
ਤੁਸੀਂ ਭਰਾ ਵੀ ਇਕੱਲਾ ਕਹਿ ਸਕਦੇ, ਵੱਡੇ ਲਾਉਣਾ ਜ਼ਰੂਰੀ ਸੀ?
ਨਹੀਂ, ਵਧੀਆ ਗੱਲ ਹੈ, ਹੈਗੇ ਵੱਡਾ ਭਰਾ।
ਇੱਕ ਰਿਸਪੈਕਟ ਹੈ, ਇੱਕ ਸਤਿਕਾਰ ਹੈ ਬਾਈ ਲਈ।
ਨਹੀਂ, ਨਹੀਂ,
ਔਰ ਦੂਜੀ ਗੱਲ ਇਹ ਹੈ, ਸਾਡੇ ਇਹ ਰੋਲ ਮਾਡਲ ਇਸ ਕਰਕੇ ਨੇ ਕਿਉਂਕਿ ਸਭ ਤੋਂ ਫਿੱਟ ਨੇ ਬਾਈ ਇੰਡਸਟਰੀ ਦੇ ਵਿੱਚ। ਇੰਨਾ ਫਿੱਟ ਐਕਟਰ ਕੋਈ ਨਹੀਂ ਹੈਗਾ ਪੰਜਾਬੀ ਇੰਡਸਟਰੀ 'ਚ।
ਜੱਸੀ ਭਾ ਬਹੁਤ ਵਧੀਆ ਸਿੰਗਰ, ਕਿਉਂਕਿ ਹਿੱਟ ਗਾਇਕ ਰਿਹਾ ਜੱਸੀ। ਤੇ ਹੁਣ ਫਿਲਮਾਂ ਵੱਲ।
ਜੱਸੀ ਬਾਈ ਦਾ ਕਰੈਕਟਰ ਦੱਸ ਦਿਓ, ਐ ਪਛਾਣ ਨਹੀਂ ਹੋਣੀ ਬਾਈ ਦਾ ਕਿਹੜਾ ਕਰੈਕਟਰ ਆ, ਉਹਦੀ ਪਛਾਣ ਨਹੀਂ
ਮੈਂ ਇਹ ਜੇ ਮੁੱਖ ਮੰਤਰੀ ਪੰਜਾਬ ਵਿੱਚ ਬਣਿਆ ਹੋਇਆ ਕੈਪਟਨ ਅਮਰਿੰਦਰ ਸਿੰਘ।
ਅੱਛਾ।
ਇਹ ਫਿਲਮ ਦੇ ਵਿੱਚ।
ਕੈਪਟਨ ਅਮਰਿੰਦਰ ਸਿੰਘ ਬਣੇ ਹੋ। ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ?
ਜੇ ਉਹਨਾਂ ਨੂੰ ਪਤਾ ਲੱਗਿਆ, ਉਹ ਖੁਸ਼ੀ ਮਨਾਉਣਗੇ।
ਅੱਛਾ, ਵਧੀਆ ਕਰੈਕਟਰ।
ਚੰਗਾ ਕੰਮ ਕੀਤਾ, ਮਾੜਾ ਨਹੀਂ ਕੀਤਾ ਇਹਦੇ ਵਿੱਚ।
ਅੱਛਾ, ਕਿੱਦਾਂ ਦਾ ਮਹਿਸੂਸ ਹੋਇਆ ਇਹ ਫਿਲਮ ਕਰਕੇ?
ਬਾਈ, ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੇਖੋ, ਜਿਹੜਾ ਸਿਨੇਮਾ ਹੈ, ਜਿਹੜੇ ਆਰਟਿਸਟ ਨੇ, ਉਹਨਾਂ ਦਾ ਕੰਮ ਕੀ ਹੈ ਵੀ ਜੋ ਪੰਜਾਬ 'ਚ ਹੋ ਰਿਹਾ ਹੈ, ਹਰ ਇੱਕ ਬੰਦਾ ਆਪਣੇ ਢੰਗ ਨਾਲ ਕੰਮ ਕਰਨਾ ਚਾਹੁੰਦਾ ਹੈ। ਇੱਕ ਮਿੰਟ ਯਾਰ, ਕੋਈ ਬੰਦਾ ਧਾਰਮਿਕ ਬਣ ਕੇ ਕਰਨਾ ਚਾਹੁੰਦਾ ਹੈ, ਜਿਵੇਂ ਗਾਂਧੀ ਬਾਈ ਦਾ ਉਹਦਾ ਆਪਣਾ ਕਰੈਕਟਰ ਸੀਗਾ, ਉਹ ਆਪਦੇ ਹਿਸਾਬ ਨਾਲ ਕੋਈ ਚੰਗਾ ਕੰਮ ਕਰ ਰਿਹਾ ਸੀ, ਉਹਦਾ ਆਪਣਾ ਆਪਣਾ ਰਸਤਾ ਸੀ। ਲੇਕਿਨ ਆਰਟਿਸਟਾਂ ਦਾ, ਸਿਨੇਮੇ ਦਾ ਕੰਮ ਤਾਂ ਇਹ ਹੁੰਦਾ ਹੈ ਵੀ ਸਮਾਜ ਦੇ ਵਿੱਚ ਜੋ ਵੀ ਹੋ ਰਿਹਾ ਹੈ, ਉਹਨੂੰ ਲੋਕਾਂ ਸਾਹਮਣੇ ਲੈ ਕੇ ਆਉਣਾ ਵੀ ਉਹਤੇ ਚੰਗਾ ਕੀ ਹੋਇਆ। ਅਸੀਂ ਬਾਈ ਉਹਨਾਂ ਨੇ ਜਿਹੜਾ ਉਹਨਾਂ ਦਾ ਕਰੈਕਟਰ ਫੜਿਆ ਹੈ, ਉਹਦੇ 'ਚ ਕਿੰਨੇ ਵਧੀਆ ਗੁਣ ਸੀ। ਨਹੀਂ ਲੋਕ ਸਿਰਫ ਉਹਨੂੰ ਇੱਕ ਬਦਮਾਸ਼ ਤੌਰ ਤੇ ਦੇਖਦੇ ਸੀ, ਲੇਕਿਨ ਉਹਨੇ ਆਪਣਾ ਰਸਤਾ ਭਾਵੇਂ ਕਿੱਦਾਂ ਮਰਜ਼ੀ ਬਣਾਇਆ, ਪਰ ਉਹਨੇ ਕੰਮ ਬਹੁਤ ਵਧੀਆ ਕੀਤੇ। ਉਹ ਲੈ ਕੇ ਆਉਣਾ ਸਮਾਜ ਦੇ ਵਾਸਤੇ, ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਜੋ ਬਾਈ ਦੇਵ ਹੋਣੀਂ ਬਹੁਤ ਵਧੀਆ ਕੰਮ ਕਰ ਰਹੇ। ਐਦਾਂ ਹੀ ਹੋਰ ਬੜੇ ਕਰੈਕਟਰ ਨੇ, ਜਿਵੇਂ ਬਾਈ ਹੋਣਾਂ ਨੇ ਦੱਸਿਆ, ਉਹ ਲੈ ਕੇ ਆਉਣਾ ਸਾਡੀ ਡਿਊਟੀ ਬਣਦੀ ਹੈ। ਉਹਨਾਂ ਨੂੰ ਦੇਖਣਾ, ਪਸੰਦ ਕਰਨਾ, ਉਹਨਾਂ ਨੂੰ ਸਾਨੂੰ ਸ਼ਾਬਾਸ਼ੀ ਦੇਣਾ, ਉਹ ਤੁਹਾਡੀ ਡਿਊਟੀ ਹੈ, ਸਾਰੇ ਲੋਕਾਂ ਦੀ ਡਿਊਟੀ ਹੈ। ਤੇ ਐਦਾਂ ਹੀ, ਕਿਉਂਕਿ ਜੇ ਆਪਾਂ ਇੱਕ ਇੱਕ ਰੁੱਖ ਹੈ, ਉਹਨੂੰ ਇਕੱਲੇ ਪੱਤੇ ਲੱਗਣ ਨੂੰ ਤਾਂ ਵੀ ਨਹੀਂ ਚੰਗਾ ਲੱਗਦਾ, ਫੁੱਲ ਵੀ ਲੱਗੇ ਹੋਣੇ ਚਾਹੀਦੇ ਨੇ, ਫਲ ਵੀ ਲੱਗੇ ਹੋਣੇ ਚਾਹੀਦੇ ਨੇ, ਉਹਦੇ ਵਿੱਚ ਹਰ ਇੱਕ ਚੀਜ਼ ਚਾਹੀਦੀ ਹੈ। ਇਸ ਕਰਕੇ ਸਿਨੇਮੇ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਹੋਣੀ ਬਹੁਤ ਜ਼ਰੂਰੀ ਹੈ। ਉਹ ਜੋ ਬਾਈ ਹੁਣੀ ਲੈ ਕੇ ਆ ਰਹੇ ਨੇ, ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਵੀ ਇਹਨਾਂ ਨੇ ਇੱਕ ਇਸ ਤਰ੍ਹਾਂ ਦੇ ਸਿਨੇਮੇ ਨੂੰ ਬਹੁਤ ਅਪ ਕੀਤਾ।
Thank you.
ਰਹਿਣਾ ਤੇ ਵਧੀਆ ਵਧੀਆ ਕੰਟੈਂਟ ਆਪਦੇ ਆਪ ਵਿੱਚ ਲੱਗਦਾ, ਜਿਹੜੇ ਮੁਕਾਮ ਤੇ ਆ ਕੁਰਸੀਆਂ ਤੇ ਜਿੱਥੇ ਬੈਠੇ ਹੁਣ ਇੰਟਰਵਿਊ ਆਉਂਦੀਆਂ ਨੇ, ਇਹ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਇਹ ਸਭ ਤੁਹਾਡੇ ਕਰਕੇ ਆਉਂਦੀਆਂ ਨੇ। ਤੁਸੀਂ ਤਾੜੀਆਂ ਮਾਰਦੇ ਹੋ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੀਮਤੀ ਪੈਸੇ ਖਰਚ ਕੇ ਸਾਨੂੰ ਮਾਣਨ ਆਉਣੇ ਹੋ ਸਿਨੇਮਾ ਘਰਾਂ ਵਿੱਚ। ਸਾਡਾ ਫਰਜ਼ ਬਣਦਾ ਵੀ ਵਧੀਆ ਵਧੀਆ ਸਿਨੇਮਾ ਤੁਹਾਡੇ ਮੂਹਰੇ ਲੈ ਕੇ ਆਈਏ ਤੇ ਤੁਹਾਡੀ ਜਿਹੜੇ ਕਸੌਟੀ ਹੈ ਉਹਦੇ ਉੱਤੇ ਪੂਰੇ ਖਰੇ ਉਤਰੀਏ ਅਸੀਂ।
ਤੁਹਾਡੇ ਕਿਹੜੇ ਪ੍ਰੋਜੈਕਟ ਅਗਲੇ?
ਵੀਰੇ ਅਗਲੇ ਤਾਂ ਇੱਕ ਦੋ ਹੈਗੇ ਆ ਵੀਰੇ, ਆ ਲੈਣ ਤੋਂ, ਜਦੋਂ ਡੇਟ ਫਿਕਸ ਹੋਈ ਤੁਹਾਨੂੰ ਦੱਸੂਗਾ। ਪਹਿਲਾਂ ਮੇਰੇ ਖਿਆਲ ਖੁਸ਼ਖਬਰੀ ਫਿਲਮ ਹੈ, ਉਹ ਆਉਣੀ ਹੈ ਜੀ, ਹਜੇ ਡੇਟ ਫਿਕਸ ਨਹੀਂ ਹੋਈ ਉਹਦੀ, ਹੈ ਨਾ ਜੀ। ਤਾਂ ਬਸ ਇਹੀ ਹੈ ਵੀ ਤੁਹਾਡਾ ਸਾਰਿਆਂ ਦਾ ਸਾਰਿਆਂ ਮੂਹਰੇ ਸਿਰ ਝੁਕਦਾ ਵੀਰੇ, ਇਦਾਂ ਹੀ ਪਿਆਰ ਕਰਦੇ ਰਹੋ ਤੇ ਹਮੇਸ਼ਾ ਅਸੀਂ ਵਚਨਬੱਧ ਹਾਂ ਵੀ ਵਧੀਆ ਵਧੀਆ ਸਿਨੇਮਾ ਤੁਹਾਡੇ ਮੂਹਰੇ ਕਹਿੰਦੇ ਰਹੀਏ। ਚੜ੍ਹਦੀਆਂ ਕਲਾ ਚਲੋ, ਆਪਣਾ ਸਿਹਤ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ ਵੀਰੇ।
ਬੀਨੂ ਤੇ ਦੇਵ ਹੋਰਾਂ ਦੀ ਬੜੀ ਪੁਰਾਣੀ ਜੋੜੀ ਹੈ ਭਗਵੰਤ ਮਾਨ ਹੋਰਾਂ ਨਾਲ।
ਹਾਂਜੀ ਹਾਂਜੀ ਹਾਂਜੀ,
ਉਹ ਦਿਨ ਵੀ ਆਉਂਦੇ ਯਾਦ ਜਿਵੇਂ ਹੁਣ ਇਕੱਠੇ ਹੋ ਗਏ ਕਰਮਜੀਤ ਬਾਈ ਹੋਰੀ ਸਾਰੇ,
ਸਾਰੇ ਇਕੱਠੇ ਹੁੰਦੇ ਆ ਬਾਈ, ਹੁਣ ਵੀ ਇਕੱਠੇ ਹੁੰਦੇ, ਯਾਰੀ ਹੈ ਸਾਰਿਆਂ ਦੀ।
ਆਲਵੇਜ਼ ਕਰੀਦਾ,
ਕਿਉਂਕਿ ਉਹ ਪਟਕੇ ਵਾਲੀਆਂ ਸਕਿੱਟਾਂ।
ਹਾਂ ਹਾਂਜੀ, ਸਾਰੇ ਹੁਣ ਜ਼ਿਆਦਾ ਚੱਲੀਆਂ ਨੇ ਵੀਰੇ।
ਆਲਵੇਜ਼ ਆਲਵੇਜ਼। ਕੱਲ ਹੀ ਦੇਖ ਕੇ ਹਟੇ ਆ,
ਬਾਅਦ ਦੇ ਵਿੱਚ ਸਾਡੇ ਜਦੋਂ ਬਾਈ ਹੋਣੀ ਮੁੱਖ ਮੰਤਰੀ ਬਣੇ, ਉਦੋਂ ਬਾਅਦ ਜ਼ਿਆਦਾ ਚੱਲੀਆਂ, ਸਭ ਬਹੁਤ ਜ਼ਿਆਦਾ ਦੁਬਾਰੇ ਚੱਲ ਪਈਆਂ ਜੀ।
ਜ਼ਿਆਦਾ ਚੱਲ
ਤੇ ਹੁਣ ਵੀ ਅਸੀਂ ਪਸੰਦ ਕਰਦੇ ਜਦੋਂ ਦੇਖਦੇ, ਕੱਲ ਵੀ ਅਸੀਂ ਦੇਖਦੇ, ਅੱਜ ਵੀ ਦੇਖਦੇ ਆਏ ਹਾਂ।
ਮਾਨ ਸਾਹਿਬ ਉਵੇਂ ਮਿਲਦੇ?
ਹਾਂਜੀ, ਉਵੇਂ ਉਵੇਂ ਪਿਆਰ ਹੈ ਜੀ, ਉਵੇਂ ਪਿਆਰ ਹੈ ਬਾਈ।
ਉਵੇਂ ਹੀ ਪਿਆਰ ਹੈ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਲੈਨਿੰਗ ਸਾਡੀ ਹੈਗੀ ਹੈ ਕਿ ਇਕੱਠੇ ਫਿਲਮ ਕਰੀਏ ਅਸੀਂ, ਕੋਈ
ਮਾਨ
ਬਾਬਾ ਕਿਰਪਾ
ਲੈ ਕੇ ਆਵੇ
ਸਾਹਿਬ ਨੂੰ ਲੈ ਕੇ?
ਹਾਂਜੀ ਹਾਂ, ਵਾਹਿਗੁਰੂ ਕਿਰਪਾ ਕਰੇ।
ਅੱਛਾ,
ਹਾਂਜੀ
ਫਿਰੋਜ਼ਪੁਰ ਵਾਸੀਆਂ ਲਈ ਕੁਝ ਬੋਲੋਗੇ ਜੀ?
ਹੈ ਜੀ।
ਫਿਰੋਜ਼ਪੁਰ ਵਾਲਿਆਂ ਵਾਸਤੇ ਕੁਝ ਬੋਲੋਗੇ?
ਹਾਂ, ਫਿਰੋਜ਼ਪੁਰ ਦਾ ਬਹੁਤ ਬੜਾ ਧੰਨਵਾਦ ਵੀਰ, ਮੈਂ ਉਹੀ ਦੱਸ ਕੇ ਰਿਹਾ ਫਿਰੋਜ਼।
ਇਹ ਕਹਿ ਰਹੇ ਵੀ ਸਾਡੇ ਬਾਰੇ ਕੋਈ ਬੋਲੋਗੇ?
ਨਾ ਚੜ ਬਾਈ, ਪਤਾ ਕੀ ਨਾ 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 ਮੈਂ ਉਹੀ ਦੱਸਣ ਲੱਗਿਆ, ਫਿਰੋਜ਼ਪੁਰ
ਯਾਰ। ਫਿਰੋਜ਼ਪੁਰ ਯਾਰ ਅਸੀਂ ਦੇਖ ਪਹਿਲਾਂ ਇੱਥੋਂ ਸ਼ੁਰੂ ਕੀਤਾ ਸੀ ਫਿਰੋਜ਼ਪੁਰ ਵਾਲਿਆਂ ਤੋਂ thanks ਕਰ, ਤਾਂ ਇਹ ਤੋਂ ਵੱਡੀ ਗੱਲ ਪਹਿਲਾ ਦਿਨ
ਅੱਛਾ, ਅੱਜ ਪਹਿਲਾ ਦਿਨ ਇੱਥੋਂ ਸ਼ੁਰੂ ਕੀਤਾ,
ਪਹਿਲਾ
ਤੋਂ ਕਰ।
ਵੈਰੀ ਗੁੱਡ।
ਦਿਨ ਅੱਜ ਤੋਂ ਸ਼ੁਰੂ ਕੀਤਾ।
ਫਿਰ ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ।
ਨਾ ਨਾ, ਬਾਬਾ ਕਿਰਪਾ।
ਹਾਂ, ਫੇਰ ਹੋਰ ਦੱਸ।
ਐਂਡ ਵਾਲੇ Firozpur ਪਟਿਆਲੇ ਵਾਲੇ ਆਪਾਂ ਆਪਣੇ ਆਪ ਵੰਡ ਲਏ ਯਾਰ, ਆਪਾਂ ਇੱਕੋ ਹੀ ਆ ਸਾਰੇ
Thank you. ਹਾਂ, ਆਪਾਂ
ਇੱਕੋ ਹੀ ਆ।
ਜਾਣੇ, ਇੱਕੋ ਪੰਜਾਬੀ ਆ, ਜਿੱਥੇ ਜਿੱਥੇ ਮਰਜ਼ੀ ਬੈਠੋ ਸਾਰੇ
ਪੰਜਾਬੀ ਹਾਂ, ਸਾਰੇ ਪੰਜਾਬ ਆ ਆਪਣਾ
ਕਿੰਨੇ ਜ਼ਿਲ੍ਹਿਆਂ 'ਚ ਜਾਣਾ ਹੁਣ ਤੁਸੀਂ?
ਤੋਂ ਚੜ੍ਹਦੀ
ਸਾਰਿਆਂ 'ਚ, ਸਾਰੇ ਜ਼ਿਲ੍ਹਿਆਂ 'ਚ ਅਰਾਊਂਡ?
ਹੈ ਜੀ। ਬਾਈ ਸਾਰੇ ਕਿਤੇ ਕਰਾਂਗੇ ਹੁਣ ਅਗਲੇ ਹਫਤੇ ਤੱਕ ਨਾ ਜਾਂਦੇ ਰਵਾਂ। ਦੇਖੋ, ਧੰਨਵਾਦ ਕਰਨਾ ਬਣਦਾ ਆਡੀਅੰਸ ਦਾ। ਹਰ ਬੰਦਾ ਆਪਣੀ ਜੇਬ ਚੋਂ ਆਪਣਾ ਇੱਕ ਤਾਂ ਟਾਈਮ ਕੀਮਤੀ ਕੱਢ ਕੇ ਆਉਂਦਾ, ਦੂਜਾ ਪੈਸੇ ਕੱਢ ਕੇ ਆਉਂਦਾ, ਤੀਜਾ ਸਿਨੇਮੇ ਨੂੰ ਸਪੋਰਟ ਕਰਦਾ, ਔਰ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ।
ਕਲਾ। ਬਿਲਕੁਲ ਬਿਲਕੁਲ।
ਸਾਰਿਆਂ ਦਾ ਧੰਨਵਾਦ, thanks ਕਰਨਾ ਬਣਦਾ।
ਹਾਂਜੀ,
ਵਧੀਆ ਜੀ।
ਇਹਦੇ ਥੋੜਾ।
ਇਹਦੇ ਵਿੱਚ ਬਸ ਕੰਟੀਨਿਊ ਚੱਲ ਰਹੀ ਜੀ ਦੋਸਤ ਦੇਵ ਵੀਰੇ ਨਾਲ।
ਅੱਛਾ,
ਹੋਰ ਅੱਗੇ
ਹੋਰ
ਹੋਰ ਬਸ ਬਹੁਤ ਵਧੀਆ, ਐਤਕੀ ਬਹੁਤ ਪ੍ਰੇਜ਼ ਹੋ ਰਹੀ ਹੈ ਜੀ, ਹਨਾ ਜੀ, ਤੇ ਪਹਿਲਾਂ ਨਾਲੋਂ ਹੋਰ ਵਧੀਆ ਨਿਖਰ ਗਿਆ ਇਹਦੇ ਵਿੱਚ ਤੇ ਪਸੰਦ ਕੀਤਾ ਜਾ ਰਿਹਾ।
ਅੱਛਾ,
ਇਹਦੇ ਵਿੱਚ ਬੋਲੀ ਪਈ ਆ, ਬੋਲੀ ਨੂੰ ਬੜਾ ਪਿਆਰ ਮਿਲ ਰਿਹਾ ਜੀ।
ਪਾ ਦੇ ਫਿਰ ਬੋਲੀ
ਪਾਉਣੀ ਪੈਣੀ ਹੈ ਜੀ,
ਬੋਲੀ ਹੁਣ ਬਾਈ ਸਾਹਮਣੇ ਹਨਾ ਜੀ।
ਪਾ ਦੇ ਫਿਰ।
ਪਾ ਦੇ ਪਾ ਦੇ।
ਪਾਉਣੀ ਪੈਣੀ ਬੋਲੀ ਤਾਂ ਪਾਉਣੀ ਪੈਣੀ।
ਆਰੀ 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 ਬਦਲੇ ਦੀ ਅੱਗ ਬਲਦੀ, ਬਦਲੇ ਦੀ ਅੱਗ ਬਲਦੀ, ਵੈਰੀ ਸਿੱਟ ਕੇ ਪੈਰਾਂ ਵਿੱਚ ਠਾਰੀ, ਬੈਲੀਆਂ ਦਾ ਪਿੰਡ ਵੱਜਦਾ, ਬੈਲੀਆਂ ਦਾ ਪਿੰਡ ਵੱਜਦਾ, ਗੋਲੀ ਠਾ ਮੱਥੇ ਵਿੱਚ ਮਾਰੀ, ਸੁਣ ਲਓ ਕੰਨ ਸਾਡੀ ਪੈਂਦੀ ਆ ਦੁਸ਼ਮਣੀ ਭਾਰੀ, ਸੁਣ ਲਓ ਕੰਨ ਕਰਕੇ।
ਕੀ ਬਾਤ!
ਮੇਰਾ ਇੱਕ ਬਹੁਤ ਹੀ ਸਿੰਪਲ ਕੁੜੀ ਦਾ ਕਰੈਕਟਰ ਹੈ ਤੇ ਮੈਂ ਸਾਰੀ ਫਿਲਮ 'ਚ ਰੋਂਦੀ ਰਹਿੰਦੀ ਹਾਂ, ਜਿਹੜੀ ਕਿ ਮੈਂ ਆਪਣੀ ਅਸਲ ਜ਼ਿੰਦਗੀ 'ਚ ਬਿਲਕੁਲ ਨਹੀਂ ਹੈਗੀ, ਉਹੋ ਜਿਹਾ ਕਰੈਕਟਰ ਹੈ ਤੇ ਬਹੁਤ ਸੀਰੀਅਸ ਕਰੈਕਟਰ ਹੈ, ਸਟਲ ਔਰ ਸਟੇਬਲ ਕਰੈਕਟਰ ਹੈ। ਬਹੁਤ ਵਧੀਆ ਲੱਗ ਰਿਹਾ ਕਿ ਮੈਂ ਨਿਭਾ ਸਕੀ। ਜਿਹਦੀ ਦੰਦੀਆਂ ਬੰਦ ਨਹੀਂ ਹੁੰਦੀਆਂ, ਉਹ ਰੋਂਦੀ ਰਹੀ ਪੂਰੀ ਫਿਲਮ 'ਚ।
ਸਾਰੀ ਫਿਲਮ ਚ ਰੋਣਾ?
ਹਾਂਜੀ।
ਅੱਛਾ।
ਤੁਸੀਂ ਹਾਲੇ ਤੱਕ ਦੇਖੀ ਹੈ, ਨਹੀਂ ਦੇਖੀ?
ਨਹੀਂ, ਪਰ ਹੁਣ ਦੇਖਣੀ।
ਤੁਸੀਂ ਜ਼ਰੂਰ ਜਾ ਕੇ ਪਰਿਵਾਰ ਸਮੇਤ ਜ਼ਰੂਰ ਦੇਖ ਕੇ ਆਇਓ ਸਾਡੀ ਫਿਲਮ।
ਜੀ ਜੀ ਕਿਦਾਂ ਦਾ ਅੱਗੇ ਪ੍ਰੋਜੈਕਟ ਕੀ ਹੈ ਨੈਕਸਟ?
ਬਹੁਤ ਸਾਰੀਆਂ ਫਿਲਮਾਂ ਲਾਈਨਡ ਅਪ ਹੈ, ਕਾਲਸ ਬਹੁਤ ਸਾਰੇ ਆ ਰਹੇ ਹੈ, ਬਹੁਤ ਸਾਰਾ ਪਿਆਰ ਪੰਜਾਬ ਤੋਂ ਮਿਲ ਰਿਹਾ ਤੇ ਇਹੀ ਉਮੀਦ ਹੈ ਕਿ ਬਹੁਤ ਕੰਮ ਕਰਾਂਗੇ ਹੁਣ।
Thank you.
Film ਬਹੁਤ ਵਧੀਆ ਚੱਲੀ ਹੈ, ਬਹੁਤ ਵਧੀਆ ਬਿਜ਼ਨਸ ਕੀਤਾ ਤੁਹਾਡੇ ਪਿਆਰ ਸਦਕਾ, ਸਿਨੇਮੇ ਨੂੰ ਸਪੋਰਟ ਕੀਤੀ ਹੈ, thank you. So Puri team ਦੇ ਨਾਲ ਆਏ ਆ ਜੀ ਤੁਹਾਡੇ ਫ਼ਿਰੋਜ਼ਪੁਰ ਤੋਂ ਹੀ ਅਸੀਂ ਅੱਜ ਟੂਰ ਸ਼ੁਰੂ ਕੀਤਾ ਕਿ ਪੂਰੇ ਪੰਜਾਬ ਦਾ ਅਸੀਂ ਜਾ ਕੇ ਸਿਨੇਮੇ thanks ਕਰਕੇ ਆਈਏ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ thanks ਤੇ ਸੌਰੀ ਕਿ ਤੁਹਾਨੂੰ ਇੰਟਰਰਪਟ ਕੀਤਾ ਚੱਲਦੀ ਫਿਲਮ ਦੇ ਵਿੱਚ ਆ ਕੇ, ਤੁਹਾਡਾ ਐਂਟਰਟੇਨ ਰੋਕਿਆ ਸੀ, thank you. ਹਾਂਜੀ, ਅਦਿੱਤੀ ਆ ਰਹੀ, thank you ਕਰੋ ਮਾੜਾ।
Thank you ਜੀ, ਬਹੁਤ ਵਧੀਆ ਲੱਗ ਰਿਹਾ, ਤੁਸੀਂ ਸਾਰੇ ਬਹੁਤ ਪਿਆਰ ਦੇ ਰਹੇ ਹੋ।
Thank you, thank you ਬਾਈ ਜੀ। ਲਈ ਉਹ ਮੈਸੇਜ ਲੈ ਲੈਂਦੇ ਹਾਂ, ਪਰ ਅਸੀਂ ਉਹਨੂੰ ਪੂਰੀ ਤਰ੍ਹਾਂ ਨਾਲ ਰੱਖਦੇ ਨਹੀਂ। ਸੋ ਮੈਂ ਇਹੀ ਕਹੂੰਗਾ, ਜੇ ਸਿਨੇਮਾ ਦੇਖਦੇ ਹੋ, ਸਿਨੇਮਾ ਇੱਕ ਬਹੁਤ ਵਧੀਆ ਸਾਧਨ ਹੈ ਜਿਹੜਾ ਕਿ ਜਿਹਨੂੰ ਤੁਸੀਂ ਦੇਖ ਕੇ ਮਤਲਬ ਸੁਧਰ ਸਕਦੇ ਹੋ, ਦੇ ਸਕਦਾ, ਪਰ ਸਿਨੇਮੇ ਤੋਂ ਸਾਨੂੰ ਸਿੱਖਿਆ ਵੀ ਲੈਣੀ ਚਾਹੀਦੀ।
ਫਿਲਮ ਬਾਰੇ ਥੋੜੀ ਡਿਟੇਲ ਦੇ ਦਿਓ।
ਬਾਈ, ਡਿਟੇਲ ਦੇ ਵਿੱਚ ਇਹ ਹੈ ਕਿ ਚੱਲ ਰਹੀ ਹੈ ਜੀ ਫਿਲਮ, ਸਾਰਿਆਂ ਨੂੰ ਪਸੰਦ ਆ ਰਹੀ ਹੈ ਔਰ ਜਿਹੜਾ ਹੀਰੋ ਹੈ ਉਹ ਇੱਕ ਰੋਬਿਨ ਹੁੱਡ ਦੇ ਤੌਰ ਤੇ ਅਸੀਂ ਦਿਖਾਇਆ ਕਿ ਕਿਵੇਂ ਲੋਕਾਂ ਦਾ ਭਲਾ ਕਰਨ ਵਾਲੇ ਜਿਹੜੇ ਇਨਸਾਨ ਨੇ ਅੱਜਕੱਲ੍ਹ ਦੁਨੀਆ ਦੇ ਵਿੱਚ ਘੱਟ ਨੇ, ਇਹੋ ਜਿਹੇ ਪਾਤਰ ਦੁਨੀਆ ਦੇ ਵਿੱਚ ਘੱਟ ਨੇ। ਪਹਿਲਾਂ ਅਸੀਂ ਇਹ ਥੋੜ੍ਹਾ ਜਿਹਾ ਕਰੈਕਟਰ ਚੱਕਿਆ, ਜਿਵੇਂ ਅਸੀਂ ਜੱਗੇ ਸੂਰਮੇ ਦੀ ਗੱਲ ਕਰਦੇ ਹੁੰਦੇ ਸੀਗੇ ਜਾਂ ਉਹਨਾਂ ਯੋਧਿਆਂ ਦੀ ਗੱਲ ਕਰਦੇ ਹੁੰਦੇ ਸੀ ਜਿਹੜੇ ਰੋਬਿਨ ਹੁੱਡ ਹੁੰਦੇ ਸੀ, ਗਰੀਬਾਂ ਲਈ ਜਾਂ ਕਿਸੇ ਲਈ ਵੀ ਨਿਰਸਵਾਰਥ, ਉਹਨਾਂ ਦੀ ਆਪਣੀ ਲੜਾਈ ਨਹੀਂ ਹੁੰਦੀ ਸੀ ਪਰ ਉਹਨਾਂ ਦੇ ਹੱਕ 'ਚ ਖੜ ਜਾਂਦੇ ਸੀ। ਸੋ ਇਦਾਂ ਦੀ ਫਿਲਮ ਹੈ, ਇਸ ਕਰਕੇ ਲੋਕਾਂ ਨੂੰ ਪਸੰਦ ਆਈ ਹੈ, ਪਿਆਰ ਦਿੱਤਾ ਹੈ। ਸੋ ਸਾਡਾ ਸਿਨੇਮਾ ਆਲਵੇਜ਼ ਇਹੀ ਰਿਹਾ ਕਿ ਅਸੀਂ ਸਮਾਜ ਤੋਂ ਹੀ ਕਹਾਣੀਆਂ ਚੱਕੀਏ ਤੇ ਕੋਈ ਨਾ ਕੋਈ ਮੈਸੇਜ ਜ਼ਰੂਰ ਕਨਵੇ ਕਰੀਏ ਐਂਟਰਟੇਨਮੈਂਟ ਦੇ ਨਾਲ ਨਾਲ।
ਭਾਜੀ, ਇੱਕ ਗੱਲ ਹੋਰ ਪੁੱਛਣੀ ਹੈ।
ਹਾਂਜੀ ਵੀਰੇ।
ਦੋ ਦੋ ਫਿਲਮ ਹੋਣੀਆਂ, ਉਹ ਚੱਲ ਰਹੀਆਂ, ਇਹ ਹਾਨੀਕਾਰਕ ਨਹੀਂ ਸਾਡੇ ਸਿਨੇਮੇ ਲਈ?
ਬਾਈ ਦੇਖੋ, ਕਈ ਵਾਰ ਪਤਾ ਕੀ ਹੈ, ਮਜਬੂਰੀ ਬਣ ਜਾਂਦੀ ਹੈ। ਕੋਈ ਬੰਦਾ ਜਾਣਬੁੱਝ ਕੇ ਫਿਲਮ ਨਹੀਂ ਲਾਉਂਦਾ ਕਿਸੇ ਨਾਲ ਕਿ ਜਾਂ ਤਾਂ ਕੋਈ ਕੰਪੀਟੀਸ਼ਨ ਹੈ। ਕੋਈ ਵੀ ਬੰਦਾ ਨਹੀਂ ਚਾਹੁੰਦਾ, ਕੋਈ ਪ੍ਰੋਡਿਊਸਰ ਨਹੀਂ ਚਾਹੁੰਦਾ ਕਿ ਉਹ ਆਪਦਾ ਨੁਕਸਾਨ ਕਰਾਵੇ, ਕਿਉਂਕਿ ਸਾਡੇ ਉੱਤੇ ਦੇਖੋ ਸਾਊਥ ਦੀਆਂ ਫਿਲਮਾਂ ਵੀ ਆ ਰਹੀਆਂ ਨੇ, ਬਾਲੀਵੁੱਡ ਵੀ ਆ ਰਿਹਾ, ਹਾਲੀਵੁੱਡ ਵੀ ਆ ਰਿਹਾ। ਤਾਂ ਕਈ ਵਾਰ ਇਹ ਹੁੰਦਾ ਕਿ ਯਾਰ ਸਾਊਥ ਦੀ ਫਿਲਮ ਬਹੁਤ ਵੱਡੀ ਆ ਰਹੀ ਹੈ ਯਾਰ, ਇਸ ਡੇਟ ਤੇ ਆ ਰਹੀ ਹੈ। ਹੁਣ 2 ਹਫ਼ਤੇ ਹਰੇਕ ਫਿਲਮ ਨੂੰ ਚਾਹੀਦੇ ਹੁੰਦੇ ਨੇ ਕਮਾਈ ਕਰਨ ਲਈ, ਪਿੱਛੇ ਅਰਦਾਸ ਆਉਣੀ ਹੈ 13 ਸਤੰਬਰ ਨੂੰ, ਤਾਂ ਪ੍ਰੋਡਿਊਸਰਾਂ ਨੂੰ ਇਹ ਲੱਗਿਆ ਕਿ ਅਰਦਾਸ ਇੱਕ ਵੱਡੀ ਫਰੈਂਚਾਈਜ਼ੀ ਹੈ ਔਰ ਲੋਕ ਉਹਦੇ ਨਾਲ ਜੁੜੇ ਹੋਏ ਨੇ, ਉਹਦੇ ਦੋਵੇਂ ਪਾਰਟ ਬਹੁਤ ਵੱਡੇ ਗਏ ਨੇ, ਓਵਰਸੀਜ਼ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਸੋ ਇਹੀ ਇੱਕ ਕਾਰਨ ਸੀ, ਪਰ ਕਲੈਸ਼ ਹੋ ਗਿਆ। ਬਟ ਕਲੈਸ਼ ਮੈਨੂੰ ਲੱਗਦਾ ਕਿ ਪੋਜ਼ਿਟਿਵ ਵੇ ਦੇ ਵਿੱਚ ਹੋਣਾ ਚਾਹੀਦਾ, ਉਹਨੂੰ ਕੰਪੀਟੀਸ਼ਨ ਨਹੀਂ ਬਣਾ ਲੈਣਾ ਚਾਹੀਦਾ। ਸੋ ਜਿਹੜੀ ਮੈਂ ਦੋਵੇਂ ਫਿਲਮਾਂ ਨੇ ਚੰਗਾ ਕੀਤਾ, ਦੇਖੋ ਦੋਵੇਂ ਫਿਲਮਾਂ ਠੀਕ ਜਾ ਰਹੀਆਂ ਨੇ। ਸੋ ਸਿਨੇਮਾ ਇਹੀ ਹੈ, ਪਹਿਲਾਂ ਲਵ ਪੰਜਾਬ ਤੇ ਇੱਕ ਹੋਰ ਫਿਲਮ ਆਈ ਸੀਗੀ, ਹੀ ਆਈ ਸੀ ਇੱਕੋ ਡੇਟ ਤੇ, ਉਹ ਦੋਵੇਂ ਫਿਲਮਾਂ ਨੇ ਬਹੁਤ ਸੋਹਣਾ ਬਿਜ਼ਨਸ ਕੀਤਾ ਸੀ।
ਅਰਦਾਸ ਅਰਦਾਸ।
ਸੋ ਜੇ ਸਿਨੇਮਾ ਚੰਗਾ ਨਾ ਬਾਈ ਜੀ, ਚਾਹੇ ਦੋ ਆ ਜਾਣ ਚਾਹੇ ਤਿੰਨ ਆ ਜਾਣ, ਫਿਲਮਾਂ ਚੱਲ ਹੀ ਜਾਂਦੀਆਂ ਨੇ। ਲੋਕ ਬਸ ਇੱਕ ਇਹ ਹੈ ਕਿ ਥੋੜ੍ਹਾ ਜਿਹਾ ਸ਼ੋਅ ਵੰਡੇ ਜਾਂਦੇ ਨੇ, ਤੇ ਆਡੀਅੰਸ ਹੈ ਜਿਹੜੀ ਉਹ ਵੰਡੀ ਜਾਂਦੀ ਹੈ। ਚੰਗਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਹੁੰਦਾ, ਆਲਵੇਜ਼ ਬਿਜ਼ਨਸ ਕਰਕੇ ਜਾਂਦਾ।
GANDHI 3 ਤੋਂ ਬਾਅਦ GANDHI 4 ਦੀ ਵੀ ਤਿਆਰੀ ਹੈ ਜੀ?
ਹਲੇ ਵੀਰੇ ਕੋਈ ਤਿਆਰੀ ਨਹੀਂ, ਹਲੇ ਹੋਰ ਆਉਣੀਆਂ ਨੇ। ਹਲੇ ਹੋਰ ਅਸੀਂ ਚੰਗੀਆਂ ਕਹਾਣੀਆਂ ਦੋ ਤਿੰਨ ਬੰਦਿਆਂ ਦੀ ਅਸੀਂ ਲਾਈਫ ਦੇ ਉੱਤੋਂ ਤੁਹਾਨੂੰ ਦੱਸਾਂਗੇ ਕਿ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਕਿ ਸਾਡੇ ਛੁਪੇ ਹੋਏ ਹੀਰੋ ਨੇ, ਲੁਕੇ ਹੋਏ ਪੰਜਾਬ ਦੇ ਹੀਰੋ ਨੇ, ਜਿਹੜੇ ਬਾਰੇ ਅਸੀਂ ਜਾਣਦੇ ਨਹੀਂ। ਸੋ ਉਹੋ ਜਿਹੇ ਬੰਦੇ ਦੀ ਕਹਾਣੀ ਅਸੀਂ ਲੈ ਕੇ ਆ ਰਹੇ ਹਾਂ।
ਬਿੰਨੂ ਢਿੱਲੋਂ ਜੀ ਦਾ ਕਰੈਕਟਰ ਵਿੱਚ ਹੈ ਨਹੀਂ, ਪਰ ਬਿੰਨੂ ਢਿੱਲੋਂ ਜੀ ਤੁਹਾਡੇ ਨਾਲ ਨੇ, ਦੋਸਤ ਨੇ।
ਬਿੰਨੂ ਬਾਈ ਮੇਰੇ ਵੱਡੇ ਭਰਾ ਨੇ, ਇਹ ਆਲਵੇਜ਼ ਸਪੋਰਟ ਕਰਦੇ ਨੇ। ਔਰ
ਤੁਸੀਂ ਮੈਨੂੰ ਦੱਸਤਾ ਵੀ ਤੁਹਾਡੇ ਤੋਂ ਵੱਡੇ ਨੇ।
ਮੈਂ ਕਹਿੰਦਾ ਬਾਈ ਬਰਾਬਰ ਹੀ ਆ, ਹੱਥ ਪਾਣੀ ਆ।
ਇਹ ਕੰਪਲੀਮੈਂਟ।
ਬਿੰਨੂ ਜੀ ਹੱਸ ਰਹੇ ਹੋ, ਕੋਈ ਸ਼ਬਦ ਬੋਲਦੇ ਹੋ।
ਨਹੀਂ, ਉਹ ਬੋਲਣ ਜੋਗੇ ਰਹੇ ਹੀ ਨਹੀਂ।
ਨਾ ਨਾ, ਬਿੰਨੂ ਬਾਈ ਤਾਂ ਵੀਰੇ ਸਭ ਤੋਂ
ਤੁਸੀਂ ਭਰਾ ਵੀ ਇਕੱਲਾ ਕਹਿ ਸਕਦੇ, ਵੱਡੇ ਲਾਉਣਾ ਜ਼ਰੂਰੀ ਸੀ।
ਨਹੀਂ, ਵਧੀਆ ਗੱਲ ਹੈ, ਹੈਗੇ ਵੱਡਾ ਭਰਾ ਹੈ।
ਇੱਕ ਰਿਸਪੈਕਟ ਹੈ, ਇੱਕ ਸਤਿਕਾਰ ਹੈ ਬਾਈ ਲਈ।
ਨਹੀਂ, ਨਹੀਂ, ਠੀਕ ਹੈ।
ਔਰ ਦੂਜੀ ਗੱਲ ਇਹ ਹੈ, ਸਾਡੇ ਇਹ ਰੋਲ ਮਾਡਲ ਇਸ ਕਰਕੇ ਨੇ ਕਿਉਂਕਿ ਸਭ ਤੋਂ ਫਿੱਟ ਨੇ ਬਾਈ ਇੰਡਸਟਰੀ ਦੇ ਵਿੱਚ।
ਕਿਆ ਬਾਤ।
ਫਿੱਟ ਐਕਟਰ ਕੋਈ ਨਹੀਂ ਹੈਗਾ ਪੰਜਾਬੀ ਇੰਡਸਟਰੀ ਦਾ।
ਜੱਸੀ ਭਾ ਬਹੁਤ ਵਧੀਆ ਸਿੰਗਰ, ਕਿਉਂਕਿ ਹਿੱਟ ਗਾਇਕ ਰਿਹਾ ਜੱਸੀ।
Thank you.
ਤੇ ਹੁਣ ਫਿਲਮਾਂ ਵੱਲ।
ਕਰੈਕਟਰ ਦੱਸ ਦਿਓ, ਐ ਪਛਾਣ ਨਹੀਂ ਹੋਣੀ ਬਾਈ ਦਾ ਕਿਹੜਾ ਕਰੈਕਟਰ ਆ ਉਹਦੇ
ਹਾਂ।
ਪਛਾਣ ਮੰਤਰੀ ਪੰਜਾਬ ਵਿੱਚ ਬਣਿਆ ਹੋਇਆ ਕੈਪਟਨ ਅਮਰਿੰਦਰ ਸਿੰਘ।
ਅੱਛਾ।
ਇਹ ਫਿਲਮ ਦੇ
ਕੈਪਟਨ ਅਮਰਿੰਦਰ ਸਿੰਘ ਬਣੇ ਹੋ। ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ?
ਜੇ ਉਹਨਾਂ ਨੂੰ ਪਤਾ ਲੱਗਿਆ, ਉਹ ਖੁਸ਼ੀ ਮਨਾਉਣਗੇ।
ਅੱਛਾ, ਵਧੀਆ ਕਰੈਕਟਰ।
ਚੰਗਾ ਕੰਮ ਕੀਤਾ, ਮਾੜਾ ਨਹੀਂ ਕੀਤਾ ਇਹਦੇ 'ਚ।
ਅੱਛਾ, ਕਿੱਦਾਂ ਦਾ ਮਹਿਸੂਸ ਹੋਇਆ ਇਹ ਫਿਲਮ ਕਰਕੇ?
ਬਾਈ, ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੇਖੋ, ਜਿਹੜਾ ਸਿਨੇਮਾ ਹੈ, ਜਿਹੜੇ ਆਰਟਿਸਟ ਨੇ ਹੁੰਦੇ ਵੀ ਜੋ ਪੰਜਾਬ 'ਚ ਹਰ ਇੱਕ ਬੰਦਾ ਆਪਣਾ ਚਾਹੁੰਦਾ ਹੈ।
ਇੱਕ ਮਿੰਟ ਯਾਰ।
ਕੋਈ ਬੰਦਾ ਧਾਰਮਿਕ ਬਣ ਕੇ ਕਰਨਾ ਚਾਹੁੰਦਾ ਹੈ, ਜਿਵੇਂ ਗਾਂਧੀ ਬਾਈ ਦਾ ਉਹਦਾ ਆਪਣਾ ਕਰੈਕਟਰ ਸੀਗਾ, ਉਹ ਆਪਦੇ ਹਿਸਾਬ ਨਾਲ ਕੋਈ ਚੰਗਾ ਕੰਮ ਕਰ ਰਿਹਾ ਸੀ, ਉਹਦਾ ਆਪਣਾ ਆਪਣਾ ਰਸਤਾ ਸੀ। ਲੇਕਿਨ ਆਰਟਿਸਟਾਂ ਦਾ, ਸਿਨੇਮੇ ਦਾ ਕੰਮ ਤਾਂ ਇਹ ਹੁੰਦਾ ਹੈ ਵੀ ਸਮਾਜ ਦੇ ਵਿੱਚ ਜੋ ਵੀ ਹੋ ਰਿਹਾ ਹੈ, ਉਹਨੂੰ ਲੋਕਾਂ ਸਾਹਮਣੇ ਲੈ ਕੇ ਆਉਣਾ ਵੀ ਉਹ ਤੇ ਚੰਗਾ ਹੋ ਕੀ ਹੋਇਆ। ਅਸੀਂ ਬਾਈ ਉਹਨਾਂ ਨੇ ਜਿਹੜਾ ਉਹਨਾਂ ਦਾ ਕਰੈਕਟਰ ਫੜਿਆ ਹੈ, ਉਹਦੇ 'ਚ ਕਿੰਨੇ ਵਧੀਆ ਗੁਣ ਸੀ। ਨਹੀਂ ਲੋਕ ਸਿਰਫ ਉਹਨੂੰ ਇੱਕ ਬਦਮਾਸ਼ ਤੌਰ ਤੇ ਦੇਖਦੇ ਸੀ, ਲੇਕਿਨ ਉਹਨੇ ਆਪਣਾ ਰਸਤਾ ਭਾਵੇਂ ਕਿੱਦਾਂ ਮਰਜ਼ੀ ਬਣਾਇਆ, ਪਰ ਉਹਨੇ ਕੰਮ ਬਹੁਤ ਵਧੀਆ ਕੀਤੇ। ਉਹ ਲੈ ਕੇ ਆਉਣਾ ਸਮਾਜ ਦੇ ਵਾਸਤੇ, ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਜੋ ਬਾਈ ਦੇਵ ਹਣੀ ਬਹੁਤ ਵਧੀਆ ਕੰਮ ਕਰ ਰਹੇ। ਐਦਾਂ ਹੀ ਹੋਰ ਬੜੇ ਕਰੈਕਟਰ ਨੇ, ਜਿਵੇਂ ਬਾਈ ਹੁਣਾਂ ਨੇ ਦੱਸਿਆ, ਉਹ ਲੈ ਕੇ ਆਉਣਾ ਸਾਡੀ ਡਿਊਟੀ ਬਣਦੀ ਹੈ। ਉਹਨਾਂ ਨੂੰ ਦੇਖਣਾ, ਪਸੰਦ ਕਰਨਾ, ਉਹਨਾਂ ਨੂੰ ਸਾਨੂੰ ਸ਼ਾਬਾਸ਼ ਦੇਣਾ, ਉਹ ਤੁਹਾਡੀ ਡਿਊਟੀ ਹੈ, ਸਾਰੇ ਲੋਕਾਂ ਦੀ ਡਿਊਟੀ ਹੈ। ਤੇ ਐਦਾਂ ਹੀ ਕਿਉਂਕਿ ਜੇ ਆਪਾਂ ਇੱਕ ਰੁੱਖ ਹੈ, ਉਹਨੂੰ ਇਕੱਲੇ ਪੱਤੇ ਲੱਗੇ ਨੂੰ ਤਾਂ ਵੀ ਨਹੀਂ ਚੰਗਾ ਲੱਗਦਾ, ਫੁੱਲ ਵੀ ਲੱਗੇ ਹੋਣੇ ਚਾਹੀਦੇ ਨੇ, ਫਲ ਵੀ ਲੱਗੇ ਹੋਣੇ ਚਾਹੀਦੇ ਨੇ, ਉਹਦੇ 'ਚ ਹਰ ਇੱਕ ਚੀਜ਼ ਚਾਹੀਦੀ ਹੈ। ਇਸ ਕਰਕੇ ਸਿਨੇਮੇ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਹੋਣੀ ਬਹੁਤ ਜ਼ਰੂਰੀ ਹੈ। ਉਹ ਜੋ ਬਾਈ ਹੁਣੀ ਲੈ ਕੇ ਆ ਰਹੇ ਨੇ, ਅਸੀਂ ਤਾਂ ਭਾਈ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਵੀ ਇਹਨਾਂ ਨੇ ਇੱਕ ਇਸ ਤਰ੍ਹਾਂ ਦੇ ਸਿਨੇਮੇ ਨੂੰ ਬਹੁਤ ਅਪ ਕੀਤਾ।
Thank you.
ਰਹਿਣਾ ਤੇ ਵਧੀਆ ਵਧੀਆ ਕੰਟੈਂਟ ਆਪਦੇ ਆਪ ਵਿੱਚ ਲੱਗਦਾ, ਜਿਹੜੇ ਮੁਕਾਮ ਤੇ ਆ ਕੁਰਸੀਆਂ ਤੇ ਜਿੱਥੇ ਬੈਠੇ ਹੁਣ ਇੰਟਰਵਿਊ ਹੁੰਦੀਆਂ ਨੇ।
ਇਹ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਇਹ ਸਭ ਤੁਹਾਡੇ ਕਰਕੇ ਹੁੰਦੀਆਂ ਨੇ। ਤੁਸੀਂ ਤਾੜੀਆਂ ਮਾਰਦੇ ਹੋ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੀਮਤੀ ਪੈਸੇ ਖਰਚ ਕੇ ਸਾਨੂੰ ਮਾਣਨ ਆਉਣੇ ਹੋ ਸਿਨੇਮਾ ਘਰਾਂ ਵਿੱਚ। ਸਾਡਾ ਫਰਜ਼ ਬਣਦਾ ਵੀ ਵਧੀਆ ਵਧੀਆ ਸਿਨੇਮਾ ਤੁਹਾਡੇ ਮੂਹਰੇ ਲੈ ਕੇ ਆਈਏ ਤੇ ਤੁਹਾਡੀ ਜਿਹੜੇ ਕਸੌਟੀ ਹੈ ਉਹਦੇ ਉੱਤੇ ਪੂਰੇ ਖਰੇ ਉਤਰੀਏ ਅਸੀਂ।
ਤੁਹਾਡੇ ਕਿਹੜੇ ਪ੍ਰੋਜੈਕਟ ਅਗਲੇ?
ਵੀਰੇ, ਅਗਲੇ ਤਾਂ ਇਹ ਆ ਲੈਣ ਦੋ, ਜਦੋਂ ਡੇਟ ਫਿਕਸ ਹੋਈ ਉਦੋਂ ਦੱਸੂਗਾ। ਪਹਿਲਾਂ ਮੇਰੇ ਖਿਆਲ ਖੁਸ਼ਖਬਰੀ ਫਿਲਮ ਹੈ, ਉਹ ਆਉਣੀ ਹੈ ਜੀ, ਹਜੇ ਡੇਟ ਫਿਕਸ ਨਹੀਂ ਹੋਈ ਉਹਦੀ, ਹੈ ਨਾ ਜੀ। ਤਾਂ ਬਸ ਇਹੀ ਹੈ ਵੀ ਤੁਹਾਡਾ ਸਾਰਿਆਂ ਦਾ ਸਾਰਿਆਂ ਮੂਹਰੇ ਸਿਰ ਝੁਕਦਾ ਵੀਰੇ, ਇਦਾਂ ਹੀ ਪਿਆਰ ਕਰਦੇ ਰਹੋ ਤੇ ਹਮੇਸ਼ਾ ਅਸੀਂ ਵਚਨਬੱਧ ਆ ਵੀ ਵਧੀਆ ਵਧੀਆ ਸਿਨੇਮਾ ਤੁਹਾਡੇ ਮੂਹਰੇ ਕਹਿੰਦੇ ਰਹੀਏ। ਚੜ੍ਹਦੀਆਂ ਕਲਾ ਚ ਰਹੋ, ਆਪਣਾ ਸਿਹਤ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ।
ਬੀਨੂ ਤੇ ਦੇਵ ਹੋਰਾਂ ਦੀ ਬੜੀ ਪੁਰਾਣੀ ਜੋੜੀ ਹੈ ਭਗਵੰਤ ਮਾਨ ਹੋਰਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਉਹ ਦਿਨ ਵੀ ਆਉਂਦੇ ਯਾਦ ਜਿਵੇਂ ਹੁਣ ਇਕੱਠੇ ਹੋ ਗਏ ਕਰਮਜੀਤ ਬਾਈ ਹੋਰੀ।
ਸਾਰੇ ਇਕੱਠੇ ਹੁੰਦੇ ਆ ਬਾਈ, ਹੁਣ ਵੀ ਇਕੱਠੇ ਹੁੰਦੇ, ਯਾਰੀ ਹੈ ਸਾਰਿਆਂ ਦੀ।
ਕਿਉਂਕਿ ਉਹ ਪਟਕੇ ਵਾਲੀਆਂ ਸਕਿੱਟਾਂ।
ਆਲਵੇਜ਼, ਆਲਵੇਜ਼। ਕੱਲ੍ਹ ਹੀ ਦੇਖ ਕੇ ਹਟੇ ਆ।
ਹੁਣ ਜ਼ਿਆਦਾ ਚੱਲੀਆਂ ਨੇ ਵੀਰੇ, ਬਾਅਦ ਦੇ ਵਿੱਚ ਸਾਡੇ ਜਦੋਂ ਬਾਈ ਹੋਣੀ ਮੁੱਖ ਮੰਤਰੀ ਬਣੇ, ਉਦੋਂ ਬਾਅਦ ਜ਼ਿਆਦਾ ਚੱਲੀਆਂ ਸਭ, ਬਹੁਤ ਜ਼ਿਆਦਾ ਦੁਬਾਰੇ ਚੱਲ ਪਈਆਂ ਜੀ। ਤੇ ਹੁਣ ਵੀ ਅਸੀਂ ਪਸੰਦ ਕਰਦੇ ਜਦੋਂ ਦੇਖਦੇ, ਕੱਲ ਵੀ ਅਸੀਂ ਦੇਖਦੇ ਹਾਂ, ਅੱਜ ਵੀ ਦੇਖਦੇ ਹਾਂ।
ਮਾਨ ਸਾਹਿਬ ਉਵੇਂ ਮਿਲਦੇ?
ਹਾਂਜੀ, ਉਵੇਂ ਉਵੇਂ ਪਿਆਰ ਹੈ ਜੀ, ਉਵੇਂ ਪਿਆਰ ਹੈ।
ਉਵੇਂ ਪਿਆਰ ਹੈ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਲੈਨਿੰਗ ਸਾਡੀ ਹੈਗੀ ਹੈ ਕਿ ਇਕੱਠੇ ਫਿਲਮ ਕਰੀਏ ਅਸੀਂ ਕੋਈ।
ਮਾਨ ਸਾਹਿਬ ਨੂੰ ਲੈ ਕੇ?
ਹਾਂਜੀ ਹਾਂ, ਵਾਹਿਗੁਰੂ ਕਿਰਪਾ ਕਰੇ।
ਅੱਛਾ।
ਕਰੇ, ਹਾਂਜੀ।
ਫਿਰੋਜ਼ਪੁਰ ਵਾਸੀਆਂ ਲਈ ਕੁਝ ਬੋਲੋਗੇ?
ਹੈ ਜੀ?
ਫਿਰੋਜ਼ਪੁਰ ਵਾਲਿਆਂ ਵਾਸਤੇ?
ਹਾਂ, ਫਿਰੋਜ਼ਪੁਰ ਦਾ ਬੜਾ ਧੰਨਵਾਦ ਵੀਰ, ਮੈਂ ਉਹੀ ਦੱਸ
ਇਹ ਕਹਿ ਰਹੇ ਵੀ ਸਾਡੇ ਬਾਰੇ ਕੋਈ ਬੋਲੋਗੇ?
ਫਿਰੋਜ਼ਪੁਰ ਯਾਰ, ਅਸੀਂ ਪਹਿਲਾਂ ਦੇਖ, ਪਹਿਲਾਂ ਸ਼ੁਰੂ ਕੀਤਾ ਸੀ ਫਿਰੋਜ਼ਪੁਰ ਵਾਲਿਆਂ
ਨੇ। ਮੈਂ ਉਹੀ ਦੱਸਣ ਲੱਗਿਆ, ਫਿਰੋਜ਼ਪੁਰ।
ਅੱਛਾ, ਅੱਜ ਪਹਿਲਾ ਦਿਨ ਹੈ।
ਪਹਿਲਾ ਦਿਨ, ਪਹਿਲਾ ਦਿਨ।
Very good.
ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ।
ਨਾ, ਨਾ, ਬਾਬਾ ਕਿਰਪਾ। ਐਂਡ ਨਾਲੇ ਦੂਜੀ ਗੱਲ, ਫਿਰੋਜ਼ਪੁਰ ਪਟਿਆਲੇ ਵਾਲੇ ਆਪਾਂ ਆਪਦੇ ਆਪ ਵੰਡ ਲਏ ਯਾਰ, ਆਪਾਂ ਇੱਕੋ ਹੀ ਆ ਸਾਰੇ ਜਣੇ, ਇੱਕੋ ਪੰਜਾਬੀ ਆ, ਜਿੱਥੇ ਇੱਥੇ ਮਰਜ਼ੀ ਬੈਠੋ।
ਕਿੰਨੇ ਜ਼ਿਲ੍ਹਿਆਂ 'ਚ ਜਾਣਾ ਹੁਣ ਤੁਸੀਂ? ਸਾਰਿਆਂ 'ਚ, ਸਾਰੇ ਜ਼ਿਲ੍ਹਿਆਂ 'ਚ ਅਰਾਊਂਡ?
ਬਾਈ, ਸਾਰੇ ਕਿਤੇ ਕਰਾਂਗੇ ਹੁਣ ਅਗਲੇ ਹਫਤੇ ਤੱਕ ਨਾ ਜਾਂਦੇ ਰਵਾਂਗੇ ਸਾਰੇ ਜ਼ਿਲ੍ਹਿਆਂ 'ਚ।
ਓਕੇ।
ਦੇਖੋ, ਧੰਨਵਾਦ ਕਰਨਾ ਬਣਦਾ ਆਡੀਅੰਸ ਦਾ। ਹਰ ਬੰਦਾ ਆਪਣੀ ਜੇਬ ਚੋਂ ਆਪਣਾ ਇੱਕ ਤਾਂ ਟਾਈਮ ਕੀਮਤੀ ਕੱਢ ਕੇ ਆਉਂਦਾ, ਦੂਜਾ ਪੈਸੇ ਕੱਢ ਕੇ ਆਉਂਦਾ ਤੇ ਤੀਜਾ ਸਿਨੇਮੇ ਨੂੰ ਸਪੋਰਟ ਕਰਦਾ।
ਬਿਲਕੁਲ।
ਔਰ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ। ਸਾਰਿਆਂ ਦਾ ਧੰਨਵਾਦ, thanks ਕਰਨਾ ਬਣਦਾ।
ਹਾਂਜੀ।
ਵਧੀਆ ਜੀ, ਠੀਕ ਹੈ ਜੀ।
ਇਹਦੇ ਵਿੱਚ ਵੀ ਕਿਦਾਂ ਦਾ ਕਰੈਕਟਰ ਤੁਹਾਡਾ?
ਇਹਦੇ ਵਿੱਚ ਬਸ ਕੰਟੀਨਿਊ ਚੱਲ ਰਹੀ ਦੋਸਤ।
ਅੱਛਾ।
ਦੇਵ ਵੀਰੇ ਨਾਲ।
ਹੋਰ ਅੱਗੇ?
ਹੋਰ?
ਹੋਰ ਬਸ ਬਹੁਤ ਵਧੀਆ, ਐਤਕੀ ਬਹੁਤ ਪਰੇਡ ਹੋ ਰਹੀ ਹੈ ਜੀ।
ਅੱਛਾ।
ਹਨਾ ਜੀ, ਤੇ ਪਹਿਲਾਂ ਨਾਲੋਂ ਹੋਰ ਵਧੀਆ ਨਿਖਰ ਗਿਆ ਇਹਦੇ ਵਿੱਚ ਤੇ ਪਸੰਦ ਕੀਤਾ ਜਾ ਰਿਹਾ। ਇਹਦੇ ਵਿੱਚ ਬੋਲੀ ਪਈ ਆ, ਬੋਲੀ ਨੂੰ ਬੜਾ ਪਿਆਰ ਮਿਲ ਰਿਹਾ ਜੀ।
ਪਾ ਦੇ ਫਿਰ ਬੋਲੀ।
ਬੋਲੀ ਹੁਣ ਬਾਈ ਸਾਹਮਣੇ ਹਨਾ ਜੀ।
ਪਾ ਦੇ, ਪਾ ਦੇ।
ਪਾਉਣੀ ਪੈਣੀ ਬੋਲੀ ਤਾਂ।
ਆਰੀ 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 ਬਦਲੇ ਦੀ ਅੱਗ ਬਲਦੀ, ਬਦਲੇ ਦੀ ਅੱਗ ਬਲਦੀ, ਵੈਰੀ ਸਿੱਟ ਕੇ ਪੈਰਾਂ ਵਿੱਚ ਠਾਰੀ, ਬੈਲੀਆਂ ਦਾ ਪਿੰਡ ਵੱਜਦਾ, ਉਹ ਬੈਲੀਆਂ ਦਾ ਪਿੰਡ ਵੱਜਦਾ, ਗੋਲੀ ਠਾਹ ਮੱਥੇ ਵਿੱਚ ਮਾਰੀ, ਸੁਣ ਲਓ ਕੰਨ ਕਰਕੇ, ਸਾਡੀ ਪੈਂਦੀ ਆ ਦੁਸ਼ਮਣੀ ਭਾਰੀ, ਸੁਣ ਲਓ ਕੰਨ ਕਰਕੇ।
ਕਿਆ ਬਾਤ।
ਮੇਰਾ ਇੱਕ ਬਹੁਤ ਹੀ ਸਿੰਪਲ ਕੁੜੀ ਦਾ ਕਰੈਕਟਰ ਹੈ ਤੇ ਮੈਂ ਸਾਰੀ ਫਿਲਮ 'ਚ ਰੋਂਦੀ ਰਹਿੰਦੀ ਹਾਂ, ਜਿਹੜੀ ਕਿ ਮੈਂ ਆਪਣੀ ਅਸਲ ਜ਼ਿੰਦਗੀ 'ਚ ਬਿਲਕੁਲ ਨਹੀਂ ਹੈਗੀ, ਉਹੋ ਜਿਹਾ ਕਰੈਕਟਰ ਹੈ ਤੇ ਬਹੁਤ ਸੀਰੀਅਸ ਕਰੈਕਟਰ ਹੈ, ਸਟਲ ਔਰ ਸਟੇਬਲ ਕਰੈਕਟਰ ਹੈ। ਬਹੁਤ ਵਧੀਆ ਲੱਗ ਰਿਹਾ ਕਿ ਮੈਂ ਨਿਭਾ ਸਕੀ। ਜਿਹਦੀ ਦੰਦੀਆਂ ਬੰਦ ਨਹੀਂ ਹੁੰਦੀਆਂ, ਉਹ ਰੋਂਦੀ ਨਹੀਂ ਪੂਰੀ ਫਿਲਮ 'ਚ।
ਸਾਰੀ ਫਿਲਮ 'ਚ ਰੋਣਾ?
ਹਾਂਜੀ।
ਅੱਛਾ।
ਤੁਸੀਂ ਹਾਲੇ ਤੱਕ ਦੇਖੀ ਹੈ, ਨਹੀਂ ਦੇਖੀ ਫਿਲਮ?
ਨਹੀਂ, ਮੈਂ ਵੇਖੀ ਨਹੀਂ, ਪਰ ਹੁਣ ਵੇਖਣੀ।
ਤੁਸੀਂ ਜ਼ਰੂਰ ਜਾ ਕੇ ਪਰਿਵਾਰ ਸਮੇਤ ਜ਼ਰੂਰ ਦੇਖ ਕੇ ਆਇਓ ਸਾਡੀ ਫਿਲਮ।
ਜੀ ਜੀ ਕਿਦਾਂ ਦਾ ਅੱਗੇ ਪ੍ਰੋਜੈਕਟ ਕੀ ਹੈ ਨੈਕਸਟ?
ਬਹੁਤ ਸਾਰੀਆਂ ਫਿਲਮਾਂ ਲਾਈਨਡ ਅਪ ਹੈ, ਕਾਲਸ ਬਹੁਤ ਸਾਰੇ ਆ ਰਹੇ ਹੈ, ਬਹੁਤ ਸਾਰਾ ਪਿਆਰ ਪੰਜਾਬ ਨੂੰ ਮਿਲ ਰਿਹਾ ਤੇ ਇਹੀ ਉਮੀਦ ਹੈ ਕਿ ਬਹੁਤ ਕੰਮ ਕਰਾਂਗੇ ਹੁਣ।
Thank you.
Film ਬਹੁਤ ਵਧੀਆ ਚੱਲੀ ਹੈ, ਬਹੁਤ ਵਧੀਆ ਬਿਜ਼ਨਸ ਕੀਤਾ ਤੁਹਾਡੇ ਪਿਆਰ ਸਦਕਾ, ਸਿਨੇਮੇ ਨੂੰ ਸਪੋਰਟ ਕੀਤੀ ਹੈ, thank you. So Puri team ਦੇ ਨਾਲ ਆਏ ਆ ਜੀ ਤੁਹਾਡੇ ਫਿਰੋਜ਼ਪੁਰ ਤੋਂ ਹੀ ਅਸੀਂ ਅੱਜ ਟੂਰ ਸ਼ੁਰੂ ਕੀਤਾ ਕਿ ਪੂਰੇ ਪੰਜਾਬ ਦਾ ਅਸੀਂ ਜਾ ਕੇ ਸਿਨੇਮੇ thanks ਕਰਕੇ ਆਈਏ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ thanks ਤੇ ਸੌਰੀ ਕਿ ਤੁਹਾਨੂੰ ਇੰਟਰਰਪਟ ਕੀਤਾ ਚੱਲਦੀ ਫਿਲਮ ਦੇ ਵਿੱਚ ਆ ਕੇ, ਤੁਹਾਡਾ ਐਂਟਰਟੇਨ ਰੋਕਿਆ ਸੀ, thank you. ਹਾਂਜੀ, ਅਦਿੱਤੀ ਆ ਰਹੀ, thank you ਕਰੋ ਮਾੜਾ।
Thank you ਜੀ, ਬਹੁਤ ਵਧੀਆ ਲੱਗ ਰਿਹਾ, ਤੁਸੀਂ ਸਾਰੇ ਬਹੁਤ ਪਿਆਰ ਦੇ ਰਹੇ ਹੋ।
Thank you, thank you ਬਾਈ ਜੀ। ਲਈ ਉਹ ਮੈਸੇਜ ਲੈ ਲੈਂਦੇ ਹਾਂ, ਪਰ ਅਸੀਂ ਉਹਨੂੰ ਪੂਰੀ ਤਰ੍ਹਾਂ ਨਾਲ ਰੱਖਦੇ ਨਹੀਂ। ਸੋ ਮੈਂ ਇਹੀ ਕਹੂੰਗਾ, ਜੇ ਸਿਨੇਮਾ ਦੇਖਦੇ ਹੋ, ਸਿਨੇਮਾ ਇੱਕ ਬਹੁਤ ਵਧੀਆ ਸਾਧਨ ਹੈ ਜਿਹੜਾ ਕਿ ਜਿਹਨੂੰ ਤੁਸੀਂ ਦੇਖ ਕੇ ਮਤਲਬ ਸੁਧਰ ਸਕਦੇ ਹੋ ਜਾਂ ਸਮਾਜ ਨੂੰ ਮੈਸੇਜ ਦੇ ਸਕਦਾ ਹੈ, ਪਰ ਸਿਨੇਮੇ ਤੋਂ ਸਾਨੂੰ ਸਿੱਖਿਆ ਵੀ ਲੈਣੀ ਚਾਹੀਦੀ।
ਫਿਲਮ ਬਾਰੇ ਥੋੜੀ ਡਿਟੇਲ ਦੇ ਦਿਓ।
ਬਾਈ, ਡਿਟੇਲ ਦੇ ਵਿੱਚ ਇਹ ਹੈ ਕਿ ਚੱਲ ਰਹੀ ਹੈ ਜੀ ਫਿਲਮ, ਸਾਰਿਆਂ ਨੂੰ ਪਸੰਦ ਆ ਰਹੀ ਹੈ ਔਰ ਜਿਹੜਾ ਹੀਰੋ ਹੈ ਉਹ ਇੱਕ ਰੋਬਿਨ ਹੁੱਡ ਦੇ ਤੌਰ ਤੇ ਅਸੀਂ ਦਿਖਾਇਆ ਕਿ ਕਿਵੇਂ ਲੋਕਾਂ ਦਾ ਭਲਾ ਕਰਨ ਵਾਲੇ ਜਿਹੜੇ ਇਨਸਾਨ ਨੇ ਅੱਜਕੱਲ੍ਹ ਦੁਨੀਆ ਦੇ ਵਿੱਚ ਘੱਟ ਨੇ, ਇਹੋ ਜਿਹੇ ਪਾਤਰ ਦੁਨੀਆ ਦੇ ਵਿੱਚ ਘੱਟ ਨੇ। ਪਹਿਲਾਂ ਅਸੀਂ ਇਹ ਥੋੜਾ ਜਿਹਾ ਕਰੈਕਟਰ ਚੱਕਿਆ, ਜਿਵੇਂ ਅਸੀਂ ਜੱਗੇ ਸੂਰਮੇ ਦੀ ਗੱਲ ਕਰਦੇ ਹੁੰਦੇ ਸੀਗੇ ਜਾਂ ਉਹਨਾਂ ਯੋਧਿਆਂ ਦੀ ਗੱਲ ਕਰਦੇ ਹੁੰਦੇ ਸੀ ਜਿਹੜੇ ਰੋਬਿਨ ਹੁੱਡ ਹੁੰਦੇ ਸੀ, ਗਰੀਬਾਂ ਲਈ ਜਾਂ ਕਿਸੇ ਲਈ ਵੀ ਨਿਰਸਵਾਰਥ, ਉਹਨਾਂ ਦੀ ਆਪਣੀ ਲੜਾਈ ਨਹੀਂ ਹੁੰਦੀ ਸੀ ਪਰ ਉਹਨਾਂ ਦੇ ਹੱਕ 'ਚ ਖੜ ਜਾਂਦੇ ਸੀ। ਸੋ ਇਦਾਂ ਦੀ ਫਿਲਮ ਹੈ, ਇਸ ਕਰਕੇ ਲੋਕਾਂ ਨੂੰ ਪਸੰਦ ਆਈ ਹੈ, ਪਿਆਰ ਦਿੱਤਾ ਹੈ। ਸੋ ਸਾਡਾ ਸਿਨੇਮਾ ਆਲਵੇਜ਼ ਇਹੀ ਰਿਹਾ ਕਿ ਅਸੀਂ ਸਮਾਜ ਤੋਂ ਹੀ ਕਹਾਣੀਆਂ ਚੱਕੀਏ ਤੇ ਕੋਈ ਨਾ ਕੋਈ ਮੈਸੇਜ ਜ਼ਰੂਰ ਕਨਵੇ ਕਰੀਏ ਐਂਟਰਟੇਨਮੈਂਟ ਦੇ ਨਾਲ ਨਾਲ।
ਭਾਜੀ, ਇੱਕ ਗੱਲ ਹੋਰ ਪੁੱਛਣੀ ਹੈ।
ਹਾਂਜੀ ਵੀਰੇ।
ਦੋ ਦੋ ਫਿਲਮਾਂ ਆਉਣੀਆਂ ਨਾ, ਰਿਲੀਜ਼ ਹੋਣੀਆਂ, ਹੁਣ ਵੀ ਪੈਰਲਲ ਦੋ ਚੱਲ ਰਹੀਆਂ, ਇਹ ਹਾਨੀਕਾਰਕ ਨਹੀਂ ਸਾਡੇ ਸਿਨੇਮੇ ਲਈ?
ਬਾਈ ਦੇਖੋ, ਕਈ ਵਾਰ ਪਤਾ ਕੀ ਹੈ, ਮਜਬੂਰੀ ਬਣ ਜਾਂਦੀ ਹੈ। ਕੋਈ ਬੰਦਾ ਜਾਣਬੁੱਝ ਕੇ ਫਿਲਮ ਨਹੀਂ ਲਾਉਂਦਾ ਕਿਸੇ ਨਾਲ ਕਿ ਜਾਂ ਤਾਂ ਕੋਈ ਕੰਪੀਟੀਸ਼ਨ ਹੈ। ਕੋਈ ਵੀ ਬੰਦਾ ਨਹੀਂ ਚਾਹੁੰਦਾ, ਕੋਈ ਪ੍ਰੋਡਿਊਸਰ ਨਹੀਂ ਚਾਹੁੰਦਾ ਕਿ ਉਹ ਆਪਦਾ ਨੁਕਸਾਨ ਕਰਾਵੇ, ਕਿਉਂਕਿ ਸਾਡੇ ਉੱਤੇ ਦੇਖੋ ਸਾਊਥ ਦੀਆਂ ਫਿਲਮਾਂ ਵੀ ਆ ਰਹੀਆਂ ਨੇ, ਬਾਲੀਵੁੱਡ ਵੀ ਆ ਰਿਹਾ, ਹਾਲੀਵੁੱਡ ਵੀ ਆ ਰਿਹਾ। ਤਾਂ ਕਈ ਵਾਰ ਇਹ ਹੁੰਦਾ ਕਿ ਯਾਰ ਸਾਊਥ ਦੀ ਫਿਲਮ ਬਹੁਤ ਵੱਡੀ ਆ ਰਹੀ ਹੈ ਯਾਰ, ਇਸ ਡੇਟ ਤੇ ਆ ਜਾਵੇ। ਹੁਣ 2 ਹਫ਼ਤੇ ਹਰੇਕ ਫਿਲਮ ਨੂੰ ਚਾਹੀਦੇ ਹੁੰਦੇ ਨੇ ਕਮਾਈ ਕਰਨ ਲਈ, ਪਿੱਛੇ ਅਰਦਾਸ ਹੋਣੀ ਹੈ 13 ਸਤੰਬਰ ਨੂੰ, ਤਾਂ ਪ੍ਰੋਡਿਊਸਰਾਂ ਨੂੰ ਇਹ ਲੱਗਿਆ ਕਿ ਅਰਦਾਸ ਇੱਕ ਵੱਡੀ ਫਰੈਂਚਾਈਜ਼ੀ ਹੈ ਔਰ ਲੋਕ ਉਹਦੇ ਨਾਲ ਜੁੜੇ ਹੋਏ ਨੇ, ਉਹਦੇ ਦੋਵੇਂ ਪਾਰਟ ਬਹੁਤ ਵੱਡੇ ਗਏ ਨੇ, ਓਵਰਸੀਜ਼ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਸੋ ਇਹੀ ਇੱਕ ਕਾਰਨ ਸੀ, ਪਰ ਕਲੈਸ਼ ਹੋ ਗਿਆ। ਬਟ ਕਲੈਸ਼ ਮੈਨੂੰ ਲੱਗਦਾ ਕਿ ਪੋਜ਼ਿਟਿਵ ਵੇ ਦੇ ਵਿੱਚ ਹੋਣਾ ਚਾਹੀਦਾ, ਉਹਨੂੰ ਕੰਪੀਟੀਸ਼ਨ ਨਹੀਂ ਬਣਾ ਲੈਣਾ ਚਾਹੀਦਾ। ਸੋ ਜਿਹੜੀ ਮੈਂ ਦੋਵੇਂ ਫਿਲਮਾਂ ਨੇ ਚੰਗਾ ਕੀਤਾ, ਦੇਖੋ ਦੋਵੇਂ ਫਿਲਮਾਂ ਠੀਕ ਜਾ ਰਹੀਆਂ ਨੇ। ਸੋ ਸਿਨੇਮਾ ਇਹੀ ਹੈ, ਪਹਿਲਾਂ ਲਵ ਪੰਜਾਬ ਤੇ ਇੱਕ ਹੋਰ ਫਿਲਮ ਆਈ ਸੀਗੀ, ਹੀ ਆਈ ਸੀਗੀ ਇੱਕੋ ਡੇਟ ਤੇ, ਉਹ ਦੋਵੇਂ ਫਿਲਮਾਂ ਨੇ ਬਹੁਤ ਸੋਹਣਾ ਬਿਜ਼ਨਸ ਕੀਤਾ ਸੀ।
ਅਰਦਾਸ ਅਰਦਾਸ।
ਸੋ ਜੇ ਸਿਨੇਮਾ ਚੰਗਾ ਨਾ ਬਾਈ ਜੀ, ਚਾਹੇ ਦੋ ਆ ਜਾਣ ਚਾਹੇ ਤਿੰਨ ਆ ਜਾਣ, ਫਿਲਮਾਂ ਚੱਲ ਹੀ ਜਾਂਦੀਆਂ ਨੇ। ਲੋਕ ਉਹ ਬਸ ਇੱਕ ਇਹ ਹੈ ਕਿ ਥੋੜਾ ਜਿਹਾ ਸ਼ੋਅ ਵੰਡੇ ਜਾਂਦੇ ਨੇ ਤੇ ਆਡੀਅੰਸ ਹੈ ਜਿਹੜੀ ਉਹ ਵੰਡੀ ਜਾਂਦੀ ਹੈ। ਚੰਗਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਹੁੰਦਾ, ਆਲਵੇਜ਼ ਬਿਜ਼ਨਸ ਕਰਕੇ ਜਾਂਦਾ।
GANDHI 3 ਤੋਂ ਬਾਅਦ ਗਾਂਧੀ 4 ਦੀ ਵੀ ਤਿਆਰੀ ਹੈ ਜੀ?
ਹਲੇ ਵੀਰੇ ਕੋਈ ਤਿਆਰੀ ਨਹੀਂ, ਹਲੇ ਹੋਰ ਆਉਣੀਆਂ ਨੇ।
ਹਾਲੇ ਹੋਰ ਅਸੀਂ ਚੰਗੀਆਂ ਕਹਾਣੀਆਂ ਦੋ ਤਿੰਨ ਬੰਦਿਆਂ ਦੀ ਅਸੀਂ ਲਾਈਫ ਦੇ ਉੱਤੋਂ ਤੁਹਾਨੂੰ ਦੱਸਾਂਗੇ ਕਿ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਕਿ ਸਾਡੇ ਛੁਪੇ ਹੋਏ ਹੀਰੋ ਨੇ, ਲੁਕੇ ਹੋਏ ਪੰਜਾਬ ਦੇ ਹੀਰੋ ਨੇ, ਜਿਹੜੇ ਬਾਰੇ ਅਸੀਂ ਜਾਣਦੇ ਨਹੀਂ। ਸੋ ਉਹੋ ਜਿਹੇ ਬੰਦੇ ਦੀ ਕਹਾਣੀ ਅਸੀਂ ਲੈ ਕੇ ਆ ਰਹੇ ਹਾਂ। ਸੋ
ਬਿੰਨੂ ਢਿੱਲੋਂ ਜੀ ਦਾ ਕਰੈਕਟਰ ਵਿੱਚ ਹੈ ਨਹੀਂ, ਪਰ ਬਿੰਨੂ ਢਿੱਲੋਂ ਜੀ ਤੁਹਾਡੇ ਨਾਲ ਨੇ, ਦੋਸਤ ਨੇ।
ਬਿੰਨੂ ਬਾਈ ਮੇਰੇ ਵੱਡੇ ਭਰਾ ਨੇ, ਇਹ ਆਲਵੇਜ਼ ਸਪੋਰਟ ਕਰਦੇ ਨੇ। ਔਰ
ਤੁਸੀਂ ਮੈਨੂੰ ਦੱਸਤਾ ਵੀ ਤੁਹਾਡੇ ਤੋਂ ਵੱਡੇ ਨੇ।
ਮੈਂ ਕਹਿੰਦਾ ਬਾਈ ਬਰਾਬਰ ਹੀ ਅਸੀਂ ਹੱਥ ਪਾਣੀ ਹੈ।
ਇਹ ਕੰਪਲੀਮੈਂਟ।
ਬਿੰਨੂ ਜੀ ਹੱਸ ਰਹੇ ਹੋ, ਕੋਈ ਸ਼ਬਦ ਬੋਲ ਦਿਓ।
ਨਹੀਂ, ਉਹ ਬੋਲਣ ਜੋਗੇ ਰਹੇ ਹੀ ਨਹੀਂ।
ਨਾ ਨਾ, ਬਿੰਨੂ ਬਾਈ ਤਾਂ ਵੀਰੇ ਸਭ ਤੋਂ
ਤੁਸੀਂ ਭਰਾ ਲਾਉਣਾ ਜ਼ਰੂਰੀ ਸੀ।
ਨਹੀਂ, ਵਧੀਆ ਗੱਲ ਹੈ, ਮੈਂ ਹੈਗੇ ਵੱਡਾ ਭਰਾ
ਇੱਕ ਰਿਸਪੈਕਟ ਹੈ, ਇੱਕ ਸਤਿਕਾਰ ਹੈ ਬਾਈ ਲਈ।
ਨਹੀਂ, ਠੀਕ ਹੈ।
ਔਰ ਦੂਜੀ ਗੱਲ ਇਹ ਹੈ, ਸਾਡੇ ਇਹ ਰੋਲ ਮਾਡਲ ਇਸ ਕਰਕੇ ਨੇ ਕਿਉਂਕਿ ਸਭ ਤੋਂ ਫਿੱਟ ਨੇ ਬਾਈ ਇੰਡਸਟਰੀ ਦੇ ਵਿੱਚ। ਇੰਨਾ ਫਿੱਟ ਐਕਟਰ ਕੋਈ ਨਹੀਂ ਹੈਗਾ ਪੰਜਾਬੀ ਇੰਡਸਟਰੀ 'ਚ।
ਕਿਆ ਬਾਤ। ਜੱਸੀ ਭਾ ਬਹੁਤ ਵਧੀਆ ਸਿੰਗਰ, ਕਿਉਂਕਿ ਹਿੱਟ ਗਾਇਕ ਰਿਹਾ ਜੱਸੀ।
Thank you.
ਤੇ ਹੁਣ ਫਿਲਮਾਂ ਵੱਲ।
ਜੱਸੀ ਬਾਈ ਦਾ ਕਰੈਕਟਰ ਦੱਸ ਦਿਓ, ਐ ਪਛਾਣ ਨਹੀਂ ਹੋਣੀ ਬਾਈ ਦਾ ਕਿਹੜਾ ਕਰੈਕਟਰ ਆ, ਉਹਦੀ ਪਛਾਣ ਨਹੀਂ।
ਮੈਂ ਇਹ ਜੋ ਮੁੱਖ ਮੰਤਰੀ ਪੰਜਾਬ ਵਿੱਚ ਬਣਿਆ ਹੋਇਆ ਕੈਪਟਨ ਅਮਰਿੰਦਰ ਸਿੰਘ।
ਅੱਛਾ।
ਇਹ ਫਿਲਮ ਦੇ ਵਿੱਚ।
ਕੈਪਟਨ ਅਮਰਿੰਦਰ ਸਿੰਘ ਬਣੇ ਹੋ। ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ?
ਜੇ ਉਹਨਾਂ ਨੂੰ ਪਤਾ ਲੱਗਿਆ, ਉਹ ਖੁਸ਼ੀ ਮਨਾਉਣਗੇ।
ਅੱਛਾ, ਵਧੀਆ ਕਰੈਕਟਰ।
ਚੰਗਾ ਕੰਮ ਕੀਤਾ, ਮਾੜਾ ਨਹੀਂ ਕੀਤਾ ਇਹਦੇ ਵਿੱਚ।
ਅੱਛਾ, ਕਿੱਦਾਂ ਦਾ ਮਹਿਸੂਸ ਹੋਇਆ ਇਹ ਫਿਲਮ ਕਰਕੇ?
ਬਾਈ, ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੇਖੋ, ਜਿਹੜਾ ਸਿਨੇਮਾ ਹੈ, ਜਿਹੜੇ ਆਰਟਿਸਟ ਨੇ, ਉਹਨਾਂ ਦਾ ਕੰਮ ਕੀ ਹੈ ਵੀ ਜੋ ਪੰਜਾਬ 'ਚ ਹੋ ਰਿਹਾ ਹੈ, ਹਰ ਇੱਕ ਬੰਦਾ ਆਪਣੇ ਢੰਗ ਨਾਲ ਕੰਮ ਕਰਨਾ ਚਾਹੁੰਦਾ ਹੈ। ਇੱਕ ਮਿੰਟ ਯਾਰ, ਕੋਈ ਬੰਦਾ ਧਾਰਮਿਕ ਬਣ ਕੇ ਕਰਨਾ ਚਾਹੁੰਦਾ ਹੈ, ਜਿਵੇਂ ਗਾਂਧੀ ਬਾਈ ਦਾ ਉਹਦਾ ਆਪਣਾ ਕਰੈਕਟਰ ਸੀਗਾ, ਉਹ ਆਪਦੇ ਹਿਸਾਬ ਨਾਲ ਕੋਈ ਚੰਗਾ ਕੰਮ ਕਰ ਰਿਹਾ ਸੀ, ਉਹਦਾ ਆਪਣਾ ਆਪਣਾ ਰਸਤਾ ਸੀ। ਲੇਕਿਨ ਆਰਟਿਸਟਾਂ ਦਾ, ਸਿਨੇਮੇ ਦਾ ਕੰਮ ਤਾਂ ਇਹ ਹੁੰਦਾ ਹੈ ਵੀ ਸਮਾਜ ਦੇ ਵਿੱਚ ਜੋ ਵੀ ਹੋ ਰਿਹਾ ਹੈ, ਉਹਨੂੰ ਲੋਕਾਂ ਸਾਹਮਣੇ ਲੈ ਕੇ ਆਉਣਾ ਵੀ ਉਹ ਤੇ ਚੰਗਾ ਕੀ ਹੋਇਆ। ਅਸੀਂ ਬਾਈ ਉਹਨਾਂ ਨੇ ਜਿਹੜਾ ਉਹਨਾਂ ਦਾ ਕਰੈਕਟਰ ਫੜਿਆ ਹੈ, ਉਹਦੇ 'ਚ ਕਿੰਨੇ ਵਧੀਆ ਗੁਣ ਸੀ। ਨਹੀਂ ਲੋਕ ਸਿਰਫ ਉਹਨੂੰ ਇੱਕ ਬਦਮਾਸ਼ ਤੌਰ ਤੇ ਦੇਖਦੇ ਸੀ, ਲੇਕਿਨ ਉਹਨੇ ਆਪਣਾ ਰਸਤਾ ਭਾਵੇਂ ਕਿੱਦਾਂ ਮਰਜ਼ੀ ਬਣਾਇਆ, ਪਰ ਉਹਨੇ ਕੰਮ ਬਹੁਤ ਵਧੀਆ ਕੀਤੇ। ਉਹ ਲੈ ਕੇ ਆਉਣਾ ਸਮਾਜ ਦੇ ਵਾਸਤੇ, ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਜੋ ਬਾਈ ਦੇਵ ਹੋਣੀਂ ਬਹੁਤ ਵਧੀਆ ਕੰਮ ਕਰ ਰਹੇ। ਐਦਾਂ ਹੀ ਹੋਰ ਬੜੇ ਕਰੈਕਟਰ ਨੇ, ਜਿਵੇਂ ਬਾਈ ਹੁਣਾਂ ਨੇ ਦੱਸਿਆ, ਉਹ ਲੈ ਕੇ ਆਉਣਾ ਸਾਡੀ ਡਿਊਟੀ ਬਣਦੀ ਹੈ। ਉਹਨਾਂ ਨੂੰ ਦੇਖਣਾ, ਪਸੰਦ ਕਰਨਾ, ਉਹਨਾਂ ਨੂੰ ਸਾਨੂੰ ਸ਼ਾਬਾਸ਼ੀ ਦੇਣਾ, ਉਹ ਤੁਹਾਡੀ ਡਿਊਟੀ ਹੈ, ਸਾਰੇ ਲੋਕਾਂ ਦੀ ਡਿਊਟੀ ਹੈ। ਤੇ ਐਦਾਂ ਹੀ ਕਿਉਂਕਿ ਜੇ ਆਪਾਂ ਇੱਕ ਰੁੱਖ ਹੈ, ਉਹਨੂੰ ਇਕੱਲੇ ਪੱਤੇ ਲੱਗੇ ਨੂੰ ਤਾਂ ਵੀ ਨਹੀਂ ਚੰਗਾ ਲੱਗਦਾ, ਫੁੱਲ ਵੀ ਲੱਗੇ ਹੋਣੇ ਚਾਹੀਦੇ ਨੇ, ਫਲ ਵੀ ਲੱਗੇ ਹੋਣੇ ਚਾਹੀਦੇ ਨੇ, ਉਹਦੇ ਵਿੱਚ ਹਰ ਇੱਕ ਚੀਜ਼ ਚਾਹੀਦੀ ਹੈ। ਇਸ ਕਰਕੇ ਸਿਨੇਮੇ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਹੋਣੀ ਬਹੁਤ ਜ਼ਰੂਰੀ ਹੈ। ਉਹ ਜੋ ਬਾਈ ਹੁਣੀ ਲੈ ਕੇ ਆ ਰਹੇ ਨੇ, ਅਸੀਂ ਤਾਂ ਭਾਈ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਵੀ ਇਹਨਾਂ ਨੇ ਇੱਕ ਇਸ ਤਰ੍ਹਾਂ ਦੇ ਸਿਨੇਮੇ ਨੂੰ ਬਹੁਤ ਅਪ ਕੀਤਾ।
Thank you.
ਰਹਿਣਾ ਤੇ ਵਧੀਆ ਵਧੀਆ ਕੰਟੈਂਟ ਆਪਦੇ ਆਪ ਵਿੱਚ ਲੱਗਦਾ, ਜਿਹੜੇ ਮੁਕਾਮ ਤੇ ਆ ਕੁਰਸੀਆਂ ਤੇ ਜਿੱਥੇ ਬੈਠੇ ਹੁਣ ਇੰਟਰਵਿਊ ਹੁੰਦੀਆਂ ਨੇ, ਇਹ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਇਹ ਸਭ ਤੁਹਾਡੇ ਕਰਕੇ ਹੁੰਦੀਆਂ ਨੇ। ਤੁਸੀਂ ਤਾੜੀਆਂ ਮਾਰਦੇ ਹੋ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੀਮਤੀ ਪੈਸੇ ਖਰਚ ਕੇ ਸਾਨੂੰ ਮਾਣਨ ਆਉਣੇ ਹੋ ਸਿਨੇਮਾ ਘਰਾਂ ਵਿੱਚ। ਸਾਡਾ ਫਰਜ਼ ਬਣਦਾ ਵੀ ਵਧੀਆ ਵਧੀਆ ਸਿਨੇਮਾ ਤੁਹਾਡੇ ਮੂਹਰੇ ਲੈ ਕੇ ਆਈਏ ਤੇ ਤੁਹਾਡੀ ਜਿਹੜਾ ਕਸੌਟੀ ਹੈ ਉਹਦੇ ਉੱਤੇ ਪੂਰੇ ਖਰੇ ਉਤਰੀਏ ਅਸੀਂ।
ਤੁਹਾਡੇ ਕਿਹੜੇ ਪ੍ਰੋਜੈਕਟ ਅਗਲੇ?
ਵੀਰੇ, ਅਗਲੇ ਤਾਂ ਇੱਕ ਦੋ ਹੈਗੇ ਆ ਵੀਰੇ, ਆ ਲੈਣ ਦੋ, ਜਦੋਂ ਡੇਟ ਫਿਕਸ ਹੋਈ ਤੁਹਾਨੂੰ ਦੱਸੂਗਾ। ਪਹਿਲਾਂ ਮੇਰੇ ਖਿਆਲ ਖੁਸ਼ਖਬਰੀ ਫਿਲਮ ਹੈ, ਉਹ ਆਉਣੀ ਹੈ ਜੀ।
ਹਜੇ ਡੇਟ ਫਿਕਸ ਨਹੀਂ ਹੋਈ ਉਹਦੀ, ਹੈ ਨਾ ਜੀ। ਤਾਂ ਬਸ ਇਹੀ ਹੈ ਵੀ ਤੁਹਾਡਾ ਸਾਰਿਆਂ ਦਾ ਸਾਰਿਆਂ ਮੂਹਰੇ ਸਿਰ ਝੁਕਦਾ ਵੀਰੇ, ਇਦਾਂ ਹੀ ਪਿਆਰ ਕਰਦੇ ਰਹੋ ਤੇ ਹਮੇਸ਼ਾ ਅਸੀਂ ਵਚਨਬੱਧ ਆ ਵੀ ਵਧੀਆ ਵਧੀਆ ਸਿਨੇਮਾ ਤੁਹਾਡੇ ਮੂਹਰੇ ਕਹਿੰਦੇ ਰਹੀਏ। ਚੜ੍ਹਦੀਆਂ ਕਲਾ ਚ ਰਹੋ, ਆਪਣਾ ਸਿਹਤ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ।
ਬੀਨੂ ਤੇ ਦੇਵ ਹੋਰਾਂ ਦੀ ਬੜੀ ਪੁਰਾਣੀ ਜੋੜੀ ਹੈ ਭਗਵੰਤ ਮਾਨ ਹੋਰਾਂ ਨਾਲ।
ਹਾਂਜੀ, ਹਾਂਜੀ, ਹਾਂਜੀ।
ਉਹ ਦਿਨ ਵੀ ਆਉਂਦੇ ਯਾਦ ਜਿਵੇਂ ਹੁਣ ਇਕੱਠੇ ਹੋ ਗਏ ਕਰਮਜੀਤ ਬਾਈ ਹੋਰੀ।
ਸਾਰੇ ਇਕੱਠੇ ਹੁੰਦੇ ਆ ਬਾਈ, ਹੁਣ ਵੀ ਇਕੱਠੇ ਹੁੰਦੇ, ਯਾਰੀ ਹੈ ਸਾਰਿਆਂ ਦੀ।
ਕਿਉਂਕਿ ਉਹ ਪਟਕੇ ਵਾਲੀਆਂ ਸਕਿੱਟਾਂ।
ਆਲਵੇਜ਼, ਆਲਵੇਜ਼। ਕੱਲ੍ਹ ਹੀ ਦੇਖ ਕੇ ਹਟੇ ਆ।
ਹੁਣ ਜ਼ਿਆਦਾ ਚੱਲੀਆਂ ਨੇ ਵੀਰੇ, ਬਾਅਦ ਦੇ ਵਿੱਚ ਸਾਡੇ ਜਦੋਂ ਬਾਈ ਹੋਣੀ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਜ਼ਿਆਦਾ ਚੱਲੀਆਂ ਸਭ, ਬਹੁਤ ਜ਼ਿਆਦਾ ਦੁਬਾਰੇ ਚੱਲ ਪਈਆਂ ਜੀ। ਤੇ ਹੁਣ ਵੀ ਅਸੀਂ ਪਸੰਦ ਕਰਦੇ ਜਦੋਂ ਦੇਖਦੇ, ਕੱਲ੍ਹ ਵੀ ਅਸੀਂ ਦੇਖਦੇ ਹਾਂ, ਅੱਜ ਵੀ ਦੇਖਦੇ ਹਾਂ।
ਮਾਨ ਸਾਹਿਬ ਉਵੇਂ ਮਿਲਦੇ?
ਹਾਂਜੀ, ਉਵੇਂ ਉਵੇਂ ਪਿਆਰ ਹੈ ਜੀ, ਉਵੇਂ ਪਿਆਰ ਹੈ।
ਉਵੇਂ ਪਿਆਰ ਹੈ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਲੈਨਿੰਗ ਸਾਡੀ ਹੈਗੀ ਹੈ ਕਿ ਇਕੱਠੇ ਫਿਲਮ ਕਰੀਏ ਅਸੀਂ ਕੋਈ।
ਮਾਨ ਸਾਹਿਬ ਨੂੰ ਲੈ ਕੇ?
ਹਾਂਜੀ ਹਾਂ, ਵਾਹਿਗੁਰੂ ਕਿਰਪਾ ਕਰੇ।
ਅੱਛਾ।
ਕਰੇ, ਹਾਂਜੀ।
ਫਿਰੋਜ਼ਪੁਰ ਵਾਸੀਆਂ ਲਈ ਕੁਝ ਬੋਲੋਗੇ?
ਹੈ ਜੀ?
ਫਿਰੋਜ਼ਪੁਰ ਵਾਲਿਆਂ ਵਾਸਤੇ?
ਹਾਂ, ਫਿਰੋਜ਼ਪੁਰ ਦਾ ਬੜਾ ਬੜਾ ਧੰਨਵਾਦ ਵੀਰ, ਮੈਂ ਉਹੀ ਦੱਸ
ਇਹ ਕਹਿ ਰਹੇ ਵੀ ਸਾਡੇ ਬਾਰੇ ਕੋਈ ਬੋਲੋਗੇ?
ਫਿਰੋਜ਼ਪੁਰ ਯਾਰ, ਪਹਿਲਾਂ ਦੇਖ, ਪਹਿਲਾਂ ਸ਼ੁਰੂ ਕੀਤਾ ਸੀ ਫਿਰੋਜ਼ਪੁਰ ਵਾਲਿਆਂ ਨੇ।
ਨਹੀਂ, ਮੈਂ ਉਹੀ ਦੱਸਣ ਲੱਗਿਆ, ਫਿਰੋਜ਼ਪੁਰ।
ਅੱਛਾ, ਅੱਜ ਪਹਿਲਾ ਦਿਨ ਹੈ।
ਪਹਿਲਾ ਦਿਨ, ਪਹਿਲਾ ਦਿਨ।
Very good.
ਇਸ ਤੋਂ ਬਾਅਦ ਤਾਂ ਕੁਝ ਨਹੀਂ ਹੋ ਸਕਦਾ।
ਨਾ, ਨਾ, ਬਾਬਾ ਕਿਰਪਾ। ਐਂਡ ਨਾਲੇ ਦੂਜੀ ਗੱਲ, ਫਿਰੋਜ਼ਪੁਰ ਪਟਿਆਲੇ ਵਾਲੇ ਆਪਾਂ ਆਪਦੇ ਆਪ ਵੰਡ ਲਏ ਯਾਰ, ਆਪਾਂ ਇੱਕੋ ਹੀ ਆ ਸਾਰੇ ਜਾਣੇ, ਇੱਕ ਪੰਜਾਬੀ ਆ, ਜਿੱਥੇ ਜਿੱਥੇ ਮਰਜ਼ੀ ਬੈਠੋ।
ਕਿੰਨੇ ਜ਼ਿਲ੍ਹਿਆਂ 'ਚ ਜਾਣਾ ਹੁਣ ਤੁਸੀਂ? ਸਾਰੇ ਜ਼ਿਲ੍ਹਿਆਂ 'ਚ ਅਰਾਊਂਡ?
ਬਾਈ, ਸਾਰੇ ਕਿਤੇ ਕਰਾਂਗੇ। ਹੁਣ ਅਗਲੇ ਹਫਤੇ ਤੱਕ ਨਾ ਜਾਂਦੇ ਰਵਾਂਗੇ ਸਾਰੇ ਜ਼ਿਲ੍ਹਿਆਂ 'ਚ।
ਓਕੇ।
ਦੇਖੋ, ਧੰਨਵਾਦ ਕਰਨਾ ਬਣਦਾ ਆਡੀਅੰਸ ਦਾ। ਹਰ ਬੰਦਾ ਆਪਣੀ ਜੇਬ ਚੋਂ ਆਪਣਾ ਇੱਕ ਤਾਂ ਟਾਈਮ ਕੀਮਤੀ ਕੱਢ ਕੇ ਆਉਂਦਾ, ਦੂਜਾ ਪੈਸੇ ਕੱਢ ਕੇ ਆਉਂਦਾ ਤੇ ਤੀਜਾ ਸਿਨੇਮੇ ਨੂੰ ਸਪੋਰਟ ਕਰਦਾ।
ਬਿਲਕੁਲ।
ਔਰ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ। ਸਾਰਿਆਂ ਦਾ ਧੰਨਵਾਦ, thanks ਕਰਨਾ ਬਣਦਾ।
ਹਾਂਜੀ।
ਵਧੀਆ ਜੀ, ਠੀਕ ਹੈ ਜੀ।
ਇਹਦੇ ਵਿੱਚ ਵੀ ਕਿਦਾਂ ਦਾ ਕਰੈਕਟਰ ਤੁਹਾਡਾ?
ਇਹਦੇ ਵਿੱਚ ਬਸ ਕੰਟੀਨਿਊ ਚੱਲ ਰਹੀ ਦੋਸਤ।
ਅੱਛਾ।
ਦੇਵ ਵੀਰੇ ਨਾਲ।
ਹੋਰ ਅੱਗੇ?
ਹੋਰ?
ਹੋਰ ਬਸ ਬਹੁਤ ਵਧੀਆ, ਐਤਕੀ ਬਹੁਤ ਪ੍ਰੇਜ਼ ਹੋ ਰਹੀ ਹੈ ਜੀ।
ਅੱਛਾ।
ਹਨਾ ਜੀ, ਤੇ ਪਹਿਲਾਂ ਨਾਲੋਂ ਹੋਰ ਵਧੀਆ ਨਿਖਰ ਗਿਆ ਇਹਦੇ ਵਿੱਚ ਤੇ ਪਸੰਦ ਕੀਤਾ ਜਾ ਰਿਹਾ। ਇਹਦੇ ਵਿੱਚ ਬੋਲੀ ਪਈ ਆ, ਬੋਲੀ ਨੂੰ ਬੜਾ ਪਿਆਰ ਮਿਲ ਰਿਹਾ ਜੀ।
ਪਾ ਦੇ ਫਿਰ ਬੋਲੀ।
ਪਾਉਣੀ ਪੈਣੀ।
ਬੋਲੀ ਹੁਣ ਬਾਈ ਸਾਹਮਣੇ ਹੈ ਨਾ ਜੀ।
ਪਾ ਦੇ, ਪਾ ਦੇ।
ਪਾਉਣੀ ਪੈਣੀ ਬੋਲੀ ਤਾਂ।